ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹੁੰਚੇ ਹੋਏ ਆ ਬੀਜੇ ਫਾਰਮ। ਇਹ ਆਪਣੇ ਇੱਧਰ ਸਰਾਭਾ ਪਿੰਡ ਪੈਂਦਾ ਇੱਕ ਨਾ ਰਾਏਕੋਟ ਏਰੀਏ ਦੇ ਵਿੱਚ। ਵੈਸੇ ਆਏ ਤਾਂ ਆਪਾਂ ਵੀ ਪਹਿਲੀ ਵਾਰ ਆਏ ਏਰੀਏ ਦੇ ਵਿੱਚ। ਇੱਥੇ ਆਪਣੀ ਹੈ ਨਾ ਐਮ ਐਸ ਐਨ ਗੁਰਦਿਆਲਪੁਰੀਆਂ ਦੀ ਟੀਮ ਆ ਜਿਹੜੀ ਹੈ ਨਾ ਸਵਰਾਜ ਇਕਾਨਵੇਂ ਮਾਡਲ ਨੂੰ ਐਸ ਐਮ ਐਸ ਨਾ ਸੌਰੀ ਫੋਰ ਵੀਲ ਲਾਉਣ ਵਾਸਤੇ ਆਈ ਹੋਈ ਆ।
ਆਪਾਂ ਵੀ।
ਬਾਕੀ ਪਹਿਲਾਂ ਤਾਂ ਤੁਸੀਂ ਸਵਰਾਜ ਕੰਬਾਈਨ ਆ ਜਿਹੜੀ ਹੈ ਨਾ ਮਾਡਲ ਇਕਾਨਵੇਂ, ਇਹ ਚੀਜ਼ ਦੇਖਣੀ ਆ ਵੀ ਯਾਰ ਕਿੰਨੀ ਸਾਂਭ ਸੰਭਾਲ ਦੇ ਵਿੱਚ ਆ ਮਸ਼ੀਨ ਹੈ ਨਾ, ਸਭ ਤੋਂ ਬੜੀ ਗੱਲ ਆ। ਬਾਕੀ ਆਜੋ ਤੁਹਾਨੂੰ ਦਿਖਾਉਂਦੇ ਆ, ਬਾਕੀ ਮਿਲਦੇ ਆ ਆਪਾਂ ਪ੍ਰਵੀਨ ਬਾਈ ਨਾਲ, ਕਰਦੇ ਆ ਗੱਲਾਂ ਬਾਤਾਂ ਵੀ ਇੰਨੇ ਪੁਰਾਣੇ ਮਾਡਲ ਦੇ ਵਿੱਚ ਹੈ ਨਾ ਜਿਹੜਾ ਫੋਰ ਵੀਲ ਲਾਇਆ, ਕਿੰਨੀ ਕੁ ਆਸਾਨੀ ਨਾਲ ਲੱਗਿਆ ਜਾਂ ਕੋਈ ਦੁੱਖ ਤਕਲੀਫਾਂ ਆਈਆਂ। ਬਾਈ ਪ੍ਰਵੀਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਕੰਬਾਈਨ ਵਾਲੇ ਵੀਰਾਂ ਨੂੰ।
ਹੋ ਠੀਕ ਆ? ਹੂੰ ਤੇਰੀ ਤੇ ਆਵਾਜ਼ ਹੀ ਬਦਲ ਗਈ
ਬਹੁਤ ਹੋਈ ਠੰਡ ਕਰਕੇ, ਠੰਡ ਕਰਕੇ ਮੌਸਮ ਮਾੜਾ ਜਿਹਾ।
ਹੈਂ। ਠੰਡ ਕਰਕੇ ਕਿ ਇਕਾਨਵੇਂ ਮਾਡਲ ਕਰਕੇ ਆ?
ਨਹੀਂ ਨਹੀਂ, ਇਕਾਨਵੇਂ ਮਾਡਲ ਵਾਲੀ ਕੋਈ ਗੱਲ ਨਹੀਂ।
ਹਾਂ
ਇਕਾਨਵੇਂ ਮਾਡਲ ਆ, ਤੁਸੀਂ ਐ ਲਾ ਲਓ, ਮੈਂ ਕਹਿੰਦਾ ਵੀ ਜਿਹੜੇ ਬਾਈ ਸਵਰਾਜ ਦੇ ਫੈਨ ਨੇ, ਮੈਂ ਤਾਂ ਕਹਿੰਦਾ ਕੋਈ ਦਿੱਕਤ ਨਹੀਂ ਵੀਰੇ, ਟੈਨਸ਼ਨ ਫ੍ਰੀ ਹੋ ਜਾਓ।
ਹੂੰ ਚੱਕ ਤੇ ਕੋਕੇ।
ਮੈਂ ਕਹਿੰਦਾ ਜੀ ਗੱਲੇ, ਮੈਂ ਕਹਿੰਦਾ ਜੀ ਵਹਿਮ ਹੀ ਕੋਈ ਨਹੀਂ।
ਅੱਛਾ ਅੱਛਾ, ਠੀਕ ਆ ਬਾਈ।
ਨਿੰਦਰ ਬਾਈ, ਕੋਈ ਦਿੱਕਤ ਨਹੀਂ ਵੈਸੇ ਇਸ ਦਾ ਬਹੁਤ।
ਹਿੱਸਾ ਪ੍ਰਵੀਨ ਬਾਈ ਨਵਾਂ ਹੀ ਨਵਾਂ ਲਿਆ ਕੇ ਲਾਇਆ ਕਿ ਵੀ ਇਹ ਮੰਨ ਲਾ ਡਿਜ਼ਾਈਨ ਕਰਿਆ, ਰਿਪੇਅਰ ਕਰਿਆ ਪੁਰਾਣਾ ਹੀ?
ਇਹ ਆਪਾਂ ਰੁਪਏ ਆਹੀ ਵੀਰੇ ਫਰਕ, ਆਪਾਂ ਇਹੀ ਗੱਲ ਕਹਿੰਦੇ ਨਾ ਵੀ ਵਧੀਆ ਚੀਜ਼ ਜਿਹੜੀ ਉਹ ਵਧੀਆ ਹੁੰਦੀ, ਵਧੀਆ ਵਧੀਆ, ਮਾੜਾ ਆਪਾਂ ਲਾਉਂਦੇ ਨਹੀਂ।
ਅੱਛਾ ਯਾਰ, ਇਹ ਤਾਂ ਬਿਲਕੁਲ ਨਿਊ ਹੀ ਲੱਗਦਾ ਲੱਗਿਆ ਹੋਇਆ ਹਨਾ।
ਹਾਂ ਬਿਲਕੁਲ, ਦੇਖ ਲਓ ਤੁਸੀਂ, ਬਿਲਕੁਲ ਤੁਸੀਂ ਆਪਾਂ ਨੇ ਇੱਕ ਵਾਰੀ ਪਹਿਲਾਂ ਵੀ ਵੀਡੀਓ 'ਚ ਮੈਂਸ਼ਨ ਕਰੀ ਤੀ ਗੱਲ ਇਹ।
ਹੈਂ, ਮੈਂ ਕਹਿੰਦਾ ਵੀ ਇਹ ਤਾਂ ਐਂ ਲੱਗਦਾ ਜਿਵੇਂ ਵੀ ਕਿਸੇ ਮਤਲਬ ਸ਼ੋਰੂਮ, ਜਿਵੇਂ ਕਿਸੇ ਕੰਪਨੀ ਨੇ ਤਿਆਰ ਕਰਕੇ ਦਿੱਤਾ ਹੁੰਦਾ ਆਪਾਂ ਨੂੰ।
ਦੇਖੋ ਦੇਖ ਤੁਹਾਡੇ ਸਾਹਮਣੇ ਆ ਭਾਜੀ, ਸਾਡੀ ਤਾਂ ਕੋਸ਼ਿਸ਼ ਹੈ ਵਧੀਆ ਕਰਨ ਦੀ, ਬਾਕੀ ਸਰੋਤਿਆਂ ਨੂੰ ਖੁਦ ਪਤਾ ਹੀ ਹੈ।
ਹੈਂ, ਟਾਟਾ ਦਾ ਹੈ ਨਾ।
ਟਾਟਾ ਜੀ।
ਅੱਛਾ ਪ੍ਰਵੀਨ ਬਾਈ, ਇੱਕ ਗੱਲ ਹੋਰ, ਜਿਵੇਂ ਹੁਣ ਤੁਸੀਂ ਹਿੱਸਾ ਲਾ ਰਹੇ ਹੋ, ਜਿਵੇਂ ਇਹ ਪੁਰਾਣਾ ਓਲਡ ਮਾਡਲ ਦਾ ਵੀ ਇਕਾਨਵੇਂ ਮਾਡਲ ਸਵਰਾਜ ਆ, ਇਹ ਤੇ ਲਾਉਣ ਦੇ ਵਿੱਚ ਜਿਵੇਂ ਹੁਣ ਇਹ ਇਹ ਉਹ ਸਿਸਟਮ ਦੇ ਹਿਸਾਬ ਨਾਲ ਮਸ਼ੀਨ ਜਿੰਨੀ ਕੁ ਉੱਚੀ ਦੀ, ਇਹ ਹਿੱਸਾ ਲਾਉਣ ਦਾ ਕੋਈ ਫਰਕ ਪਿਆ ਕਿ ਨਹੀਂ ਪਿਆ?
ਦੇਖੋ ਜੀ, ਰੈਡੀਮੇਡ ਜਿਹੜੇ ਆਮ ਲੋਕ ਲਾ ਰਹੇ ਨੇ ਉਹਨਾਂ 'ਚ ਮਾੜਾ ਮੋਟਾ ਆਪਾਂ ਕਹਿ ਸਕਦੇ ਹਾਂ ਵੀ ਹੋ ਸਕਦਾ ਕੋਈ ਫਰਕ ਹੋਵੇ, ਪਰ ਆਪਾਂ ਨੇ ਤਕਰੀਬਨ, ਤੁਸੀਂ ਵੀ ਮੇਰੇ ਨਾਲ ਬਹੁਤ ਵੀਡੀਓ ਬਣਾ ਚੁੱਕੇ ਹੋ, ਆਪਾਂ ਨੇ ਕਿਹਾ ਸੀ ਹੁਣ ਤੁਸੀਂ ਇਹ ਲਾ ਲਓ ਸਾਡੇ ਲਵੇ ਆਹ ਬਣਿਆ ਪਿਆ ਸੀ ਚੁੱਲ੍ਹਾ, ਬਣਿਆ ਪਿਆ ਸੀ।
ਅੱਛਾ ਹਾਂਜੀ। ਆ ਚੁੱਲ੍ਹਾ ਇਹ ਦੂਜਿਆਂ ਨੂੰ ਵੀ ਆਪਾਂ ਉਹੀ ਲਾਉਣਾ ਕਿ ਇਹਦਾ ਸਪੈਸ਼ਲ ਬਣਾਇਆ ਹੈ?
ਨਹੀਂ, ਹਰ ਇੱਕ ਦੀ ਸਪੈਸ਼ਲ ਬਣਦਾ ਆਪਣੇ ਲਵੇ।
ਅੱਛਾ
ਇਹੀ ਫਰਕ ਹੈ ਸਾਰਿਆਂ ਨਾਲੋਂ ਵੱਡਾ ਵੀ ਆਪਾਂ ਜਿਹੜਾ ਜਿੱਥੇ ਵੀ ਮਸ਼ੀਨ ਤੇ ਮੈਂ ਜਾਵਾਂ, ਚਾਹੇ ਉਹ ਦੋ ਹਜ਼ਾਰ ਮਾਡਲ ਹੈ, ਇਕਾਨਵੇਂ ਮਾਡਲ ਹੈ, ਦੋ ਹਜ਼ਾਰ ਪੱਚੀ ਮਾਡਲ ਹੈ, ਹਰ ਇੱਕ ਦਾ ਜਿਹੜਾ ਚੁੱਲ੍ਹਾ ਅਸੀਂ ਜਾ ਕੇ ਮੌਕੇ ਤੇ ਹੀ ਡਿਜ਼ਾਈਨ ਕਰਦੇ, ਮਤਲਬ ਦੇਖ ਕੇ, ਕਿਉਂਕਿ ਅਸਲ ਕੀ ਹੈ ਜੀ, ਫਿਰ ਉਚਾਈ ਦਾ ਹੀ ਤੇ ਸਾਰਿਆਂ ਨਾਲੋਂ ਵੱਡਾ ਸਿਆਪਾ ਫਿਰ
ਅੱਛਾ ਅੱਛਾ, ਮੰਨ ਲਓ ਦੇਖ ਕੇ ਹੀ ਕਰਨਾ। ਠੀਕ ਆ। ਉਹਦੇ ਵਿੱਚ ਕਿਆ ਰੀਜਨ ਆ ਫਿਰ ਜਿਹੜਾ ਰੇਕ ਦਾ ਅਲੱਗ ਕਰਨਾ?
ਉਹ ਆਏ ਹੁੰਦਾ ਜੀ, ਸਭ ਦੇ ਸੈਂਟਰ ਅਲੱਗ-ਅਲੱਗ ਨੇ,
ਅੱਛਾ, ਰੇਕ ਕੰਪਨੀ ਦਾ ਸੈਂਟਰ ਅਲੱਗ ਆ।
ਕਿਉਂਕਿ ਆਹ ਹਿੱਸੇ ਤੇ ਟਾਇਰਾਂ ਦਾ ਇੱਕੋ ਸੈਂਟਰ ਹੋ ਗਿਆ ਜੀ ਆਪਣਾ, ਮੰਨ ਕੇ ਚੱਲੀਏ।
ਠੀਕ ਆ। ਹੂੰ
ਹੁਣ ਉਦੋਂ ਬਾਅਦ ਆਪਣੇ ਆਹ ਮਸ਼ੀਨਾਂ ਦੇ ਸੈਂਟਰ ਸਭ ਦੇ ਅਲੱਗ-ਅਲੱਗ ਨੇ ਜੀ, ਕੋਈ ਕਿੰਨਾ ਹੈ, ਕੋਈ ਕਿੰਨਾ, ਮਤਲਬ ਚਾਰ ਕ ਸਾਢੇ ਚਾਰ ਪੰਜ ਇੰਚ ਦੇ ਵਿੱਚ ਵਿੱਚ ਤਕਰੀਬਨ ਸਭ ਦੇ ਅਲੱਗ-ਅਲੱਗ ਨੇ।
ਠੀਕ ਹੈ, ਠੀਕ ਹੈ,
ਅਸੀਂ ਇਹ ਚੁੱਲ੍ਹਾ ਹੀ ਉਰੇ ਆ ਕੇ ਮੌਕੇ ਤੇ ਬਣਾਉਣਾ, ਜਿਹਦੀ ਲੰਬਾਈ ਚੌੜਾਈ ਮੈਪ ਕਰਕੇ ਪੂਰੀ ਮੈਚ ਕਰਕੇ ਵੀ ਇੰਨਾ ਉੱਚਾ ਇਹ ਬਣਨਾ ਹੈ।
ਠੀਕ ਹੈ। ਮਤਲਬ ਉਹ ਅੱਛਾ, ਚੁੱਲ੍ਹੇ ਦੀ ਡਿਜ਼ਾਈਨਿੰਗ ਸਾਰੀ ਇੱਥੇ ਆ ਕੇ ਕਰਨੀ ਮਸ਼ੀਨ ਦੇਖ ਕੇ ਵੀ ਉੱਚਾ, ਜਿਵੇਂ ਹੁਣ ਪਹਿਲਾਂ ਹਿੱਸਾ ਲੱਗਿਆ ਹੋਇਆ ਤਾਂ ਟੂ ਵੀਲ ਤੇ ਦੀ ਮੰਨ ਲੈ ਇਹ, ਉਹਦੇ ਨਾਲੋਂ ਸੂਤ ਖੰਡ, ਦੋ ਸੂਤ ਖੰਡ
ਉਦੋਂ ਬਾਅਦ ਹੀ ਫੇਰ ਅਸੀਂ ਬਣਾਉਂਦੇ ਇਹਨਾਂ ਨੂੰ ਮਸ਼ੀਨ ਟੂ ਵੀਲ ਤੇ। ਹਾਂ, ਉਦੋਂ ਨੂੰ ਇੱਕ ਇੰਚ ਅਸੀਂ ਉੱਚਾ ਕਰ ਦਿੰਦੇ ਹਾਂ, ਇੱਕ ਇੰਚ ਉੱਚਾ।
ਇੱਕ ਇੰਚ ਉੱਚਾ, ਉਹਦਾ ਬੈਨੀਫਿਟ ਹੈ ਕੋਈ?
ਉਹਦਾ ਬੈਨੀਫਿਟ ਕੁਝ ਨਹੀਂ ਹੈਗਾ ਜੀ। ਉਹਦਾ ਤਾਂ ਬੈਨੀਫਿਟ ਇਹ ਹੈ ਵੀ ਇੱਕ ਤਾਂ ਅਸੀਂ ਮਸ਼ੀਨ ਥੋੜੀ ਜਿਹੀ, ਜਿਵੇਂ ਮੰਨ ਲਓ ਕਿਸੇ ਦੀ ਮਸ਼ੀਨ ਨੀਵੀਂ ਹੋ ਗਈ ਮੰਨ ਲਓ, ਅਸੀਂ ਕਸਟਮਰ ਨੂੰ ਇਹ ਪੁੱਛਦੇ ਹਾਂ, ਬਾਈ ਯਾਰ ਥੋੜੀ ਜਿਹੀ ਮਸ਼ੀਨ ਸਾਨੂੰ ਮਿਣ- ਮਿਣਤੀ 'ਚ ਨੀਵੀਂ ਲੱਗਦੀ ਆ, ਵੀ ਥੋੜੀ ਜਿਹੀ ਜੇ ਆਪਾਂ ਉੱਚੀ ਕਰ ਰਹੇ ਥੋੜੀ ਜਿਹੀ ਸੋਹਣੀ ਲੱਗੂ ਥੋੜੀ ਜਿਹੀ ਮਸ਼ੀਨ, ਆਪਾਂ ਉਸ ਹਿਸਾਬ ਨਾਲ ਕਰ ਲਈਏ।
ਹੂੰ ਹੂੰ ਅੱਛਾ, ਵੀ
ਫਿਰ ਮਤਲਬ ਉਹ ਚੀਜ਼ ਸੋਹਣੀ ਵੀ ਲੱਗੇ ਨਾ ਮਾੜੀ ਸੋਹਣੀ ਲੱਗੇ ਯਾਰ, ਕੱਲ ਨੂੰ ਫਿਰ ਕੁਝ ਲੱਗਿਆ ਵੀ ਸੋਹਣਾ ਲੱਗਣਾ ਚਾਹੀਦਾ।
ਵੀ ਸੋਹਣੀ ਲੱਗੇ, ਠੀਕ ਆ। ਵੀ ਮੰਨ ਲਾ ਜੇ ਪ੍ਰਵੀਨ ਨੇ ਫੋਰ ਵੀਲ ਲਾਇਆ ਤਾਂ ਪਤਾ ਲੱਗੇ ਮਸ਼ੀਨ ਨੂੰ ਪ੍ਰਵੀਨ ਲਾ ਕੇ ਗਿਆ।
ਨਹੀਂ ਚਲੋ ਆਪਾਂ ਇਹ ਨਹੀਂ ਕਹਿ ਸਕਦੇ, ਇਹ ਤਾਂ ਦੇਖੋ ਸਾਰੀ ਮੇਰੇ ਵੀਰ ਪੂਰਾ ਹੀ ਪੰਜਾਬ ਲਾ ਰਿਹਾ, ਮੈਂ ਤਾਂ ਇਕੱਲਾ ਲਾਉਂਦਾ ਨਹੀਂ, ਮੈਂ ਤਾਂ ਚਲੋ ਕੋਸ਼ਿਸ਼ ਕਰਦਾ ਵਧੀਆ ਕਰਨ ਦੀ।
ਹਾਂ, ਨਹੀਂ ਲਾਉਂਦੇ ਤਾਂ ਬਾਈ ਸਾਰੇ ਹੀ ਆ ਨਾ, ਪਰ ਜਿਹੜੀ ਹਿੱਸੇ ਦੀ ਕੁਆਲਿਟੀ ਆ ਨਾ, ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਲਓ ਵੀ ਹਿੱਸਾ ਐਂ ਲੱਗਦਾ ਵੀ ਜਿਵੇਂ ਨਾ ਕਿਸੇ ਕੰਪਨੀ ਨੇ ਨਾ ਤਿਆਰ ਕਰਕੇ ਦਿੱਤਾ ਹੁੰਦਾ ਨਾ, ਕੋਈ ਵੀ ਚੀਜ਼ ਆਪਾਂ ਨਵੀਂ ਲੈਂਦੇ ਆ।
ਬਾਈ ਮੇਰਾ ਇੱਕ ਉਰੇ ਬਾਈ ਮੇਰਾ ਫੋਰਮੈਨ ਇੱਥੇ, ਇਹਨਾਂ ਦਾ ਬਾਈਆਂ ਨੂੰ ਮੈਂ ਕਿਹਾ ਸੀ, ਚਲੋ ਮੈਂ ਕਿਹਾ ਬਾਈ ਇੱਕ ਵਾਰ ਮੈਂ ਤੁਹਾਨੂੰ ਖੋਲ ਕੇ ਮਾੜਾ ਦਿਖਾ ਦਿੰਦਾ ਵੀ ਕੋਈ ਨਹੀਂ। ਊਂ ਤਾਂ ਵੈਸੇ ਮੈਂ ਫਿੱਟ ਕਰ ਰਿਹਾ ਸੀ ਪਹਿਲਾਂ ਵੀ ਆਹ ਚੀਜ਼ਾਂ ਮੈਂ ਖੋਲ ਕੇ ਸਭ ਚੈੱਕ ਕਰਕੇ ਲਿਆਉਣਾ, ਪਰ ਬਾਈ ਹੋਰਾਂ ਨੂੰ ਮੈਂ ਫੇਰ ਵੀ ਫੋਰਮੈਨ ਹੋਰਾਂ ਨੂੰ ਆ ਬਾਈ ਮੇਰੇ ਜਿਹੜੇ ਉਰੇ ਦੇ ਬੰਦੇ ਮੇਨ ਨੇ ਇਹਨਾਂ ਦੇ, ਉਹਨਾਂ ਨੂੰ ਵੀ ਮੈਂ ਖੋਲ ਕੇ ਦਿਖਾਇਆ ਵੀ ਤੁਸੀਂ ਦੇਖ ਸਕਦੇ ਹੋ ਵਿੱਚੋਂ ਗਰੀਸ ਵੀ ਪੁਰਾਣੀ ਨਹੀਂ ਹਜੇ ਲੱਕੜੀ।
ਹਾਂ ਹਾਂ, ਅੱਛਾ, ਹੂੰ ਹੂੰ, ਅੱਛਾ,
ਇਹਦੇ ਵਿੱਚ ਵੀਰ ਮੇਰੇ ਉਹ ਬਹੁਤ ਵੱਡਾ ਫਰਕ ਹੈ ਇਸ ਗੱਲ ਦਾ।
ਯਾਨੀ ਚੈੱਕ ਕਰਾਉਂ ਕਰਾਈ ਆ ਉਰੇ ਵੀ।
ਮਤਲਬ ਤੁਸੀਂ ਇਹ ਲਾ ਲਓ ਜੀ, ਇਹਦੇ ਵਿੱਚ ਬਹੁਤ ਤਰ੍ਹਾਂ ਦਾ ਸਮਾਨ ਆਉਂਦਾ ਹੈ।
ਠੀਕ ਆ।
ਇਹ ਬਹੁਤ ਡਾਊਨ ਕੁਆਲਿਟੀ ਤੋਂ ਸਟਾਰਟ ਹੋ ਕੇ ਬਹੁਤ ਉੱਚ ਕੁਆਲਿਟੀ ਤੱਕ ਦੇ ਪਏ ਨੇ, ਖਰੀਦਣਾ ਤੁਸੀਂ ਨੇ।
ਹੂੰ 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 ਹੂੰ
ਬਹੁਤ ਮੇਰੇ ਵੀਰ ਜਿਹੜੇ ਫੋਰ ਬਾਈ ਫੋਰ ਲਵਾਉਣ ਵਾਲੇ ਹੁੰਦੇ ਨੇ, ਉਹ ਯਾਰ ਨਿੱਕੀ ਜਿਹੀ ਗੱਲ ਪਿੱਛੇ ਕਹਿੰਦੇ ਨੇ ਬਾਈ ਯਾਰ ਸਾਨੂੰ ਫਲਾਣੀ ਜਗ੍ਹਾ ਤੇ ਆਹ ਰੇਟ ਮਿਲਦਾ।
ਆਹੋ, ਮੰਨ ਲਾ ਜਿਵੇਂ ਗੱਲ ਆ ਗਈ ਹੁਣ ਕਵਾੜ ਦੇ ਵਿੱਚ ਲਿਆਉਨੇ ਆਪਾਂ, ਇਹ ਆਰਮੀ ਹਿੱਸਾ।
ਨਿੰਦਰ ਬਾਈ ਉਹ ਉਹ ਹਾਂ ਆਉਂਦੇ ਦੇਖੋ ਲਾਈਨ ਇੱਕੋ ਹੀ ਇਹਨਾਂ ਦੀ, ਆਉਣਗੇ ਉਸੇ ਰਾਹ ਹੀ ਇਹ, ਪਰ ਲੇਕਿਨ
ਹਾਂ, ਨਹੀਂ ਮੰਨ ਲਾ ਜਿਵੇਂ ਹੁਣ ਤੈਂ ਕਹਿ ਤਾ ਕਿਸੇ ਨੂੰ, ਜੇ ਤੈਨੂੰ ਡਾਇਰੈਕਟ ਪੁੱਛ ਲੈ ਬਾਈ ਹਿੱਸਾ ਲੈਣਾ, ਤੈਂ ਹੁਣ ਕਹਿ ਤਾ ਵੀ ਸੱਤਰ ਹਜ਼ਾਰ ਦਾ ਮਿਲੂਗਾ ਬਾਈ, ਅਗਲੇ ਨੇ ਕਹਿਣਾ ਮੈਨੂੰ ਪੰਜਾਹ ਦਾ ਮਿਲਦਾ, ਪਰ ਉਹ ਚੀਜ਼ ਨਹੀਂ ਅੰਦਰ ਨਹੀਂ ਦੇਖਣਾ, ਬਾਹਰੋਂ ਹੀ ਦੇਖ ਕੇ ਕਹਿ ਦੇਣਾ।
ਹਾਂ ਪੰਜਾਹ ਦਾ ਮਿਲਦਾ ਨਹੀਂ। ਆਪਾਂ ਤਕਰੀਬਨ ਤਕਰੀਬਨ ਜੀ ਜਦੋਂ ਵੀ ਹਿੱਸਾ ਲੈਤਾ ਹੈ, ਤਕਰੀਬਨ ਮੈਂ ਰਿਪੇਅਰ ਹਿੱਸਾ ਨਹੀਂ ਲੈਂਦਾ, ਜਾਂ ਤਾਂ ਤਕਰੀਬਨ ਜਿਹੜਾ ਚੱਲਿਆ ਹੀ ਹੋਊਗਾ ਨਾਲ ਉਹ ਲੈਣਾ ਹਿੱਸਾ ਲੈਣਾ ਆਪ ਪਹਿਲਾ ਮਲ।
ਹੂੰ ਅੱਛਾ, ਵੀ ਇਹਨੇ ਆਪ ਰਿਪੇਅਰ ਕਰਨਾ, ਪਹਿਲਾਂ ਚੱਲਿਆ ਰਿਪੇਅਰ ਨਹੀਂ ਲੈਣਾ।
ਹਾਂ, ਜਾਂ ਤਾਂ ਪਰ ਜਮੀ ਕੁਆਲਿਟੀ ਇਹ ਲੈਣੀ ਹੈ ਯਾਰ ਵੀ ਜਿਹੜਾ ਕੁਝ ਪਰਸੈਂਟ ਹੀ ਚੱਲਿਆ ਹੋਵੇ, ਬਸ ਉਹ ਓਰੀਜਨਲ ਹੋਵੇ, ਮਤਲਬ ਉਹਦਾ ਕੰਮ ਨਾ ਹੋਇਆ ਹੋਵੇ, ਉਹ 'ਚ ਕੋਈ ਹੋਰ ਚੀਜ਼ ਐਡ ਨਾ ਹੋਵੇ, ਬਾਲਤੂ ਕੋਈ ਬਾਹਰੋਂ ਇਕੱਠੀ ਕਰਕੇ ਨਾ ਪਾਈ ਹੋਵੇ, ਸੀਲਡ ਹੋਵੇ, ਕਹਿਣ ਦਾ ਮਤਲਬ।
ਹੂੰ, ਠੀਕ ਆ, ਠੀਕ ਆ, ਵੀ ਮੰਨ ਲਾ, ਠੀਕ ਆ। ਇਹਦੇ ਬਾਈ ਇੱਕ ਹੋਰ ਵੀ ਆਪਾਂ ਜਿਵੇਂ ਕਈ ਜਗ੍ਹਾ ਦੇਖਿਆ, ਤੂੰ ਵੀ ਇੱਕ ਦਿਨ ਮੇਰੇ ਨਾਲ ਇਹਦਾ ਕਿਸੇ ਕੰਪਨੀ 'ਚ ਗਏ ਤੇ ਆਪਾਂ ਉੱਥੇ ਆਪਾਂ ਨੂੰ ਇੱਕ ਬੰਦੇ ਨੇ ਸਵਾਲ ਕਰਿਆ ਤਾ ਵੀ ਬਾਈ ਯਾਰ ਮੈਂ ਫੋਰ ਵੀਲ ਤਾਂ ਲਾਇਆ ਹੋਇਆ ਕੋ ਮਸ਼ੀਨ ਨੂੰ, ਪਰ ਮੇਰੇ ਟਾਇਰ ਆ ਜਿਹੜੇ ਉਹ ਮੋਹਰਲੇ ਟਾਇਰਾਂ ਤੋਂ ਵੀ ਅੰਦਰ ਚੱਲਦੇ ਆ, ਵੀ ਉਹਦਾ ਬਾਈ ਇਹਦੇ ਵਿੱਚ ਕਿਆ ਆ ਰਹੀ ਹੈ ਵੀ ਰਿਮਾਂ ਦਾ ਫਰਕ ਪੈ ਜਾਂਦਾ?
ਇਹ ਨਹੀਂ ਨਿੰਦਰ ਵੀਰ, ਇਹ ਪਤਾ ਕੀ ਹੈ, ਸਾਰਿਆਂ ਨਾਲੋਂ ਵੱਡੀ ਗੱਲ ਤਾਂ ਪਹਿਲਾਂ ਇਹੀ ਹੈ ਵੀ ਆਪਾਂ ਤਕਰੀਬਨ ਜਿਹੜਾ ਹਿੱਸਾ ਲਾਉਂਦੇ ਆ, ਆਪਣੇ ਹਿੱਸੇ 'ਚ ਇਹੀ ਸਾਰਿਆਂ ਨਾਲੋਂ ਵੱਡੀ ਕੁਆਲਿਟੀ ਵੀ ਆਪਾਂ ਤਕਰੀਬਨ ਅਗਲੇ ਨੂੰ ਸੈਂਟਰ ਆ ਕੱਢ ਕੇ ਦਿੰਦੇ ਆ ਅਗਲੇ ਨੂੰ।
ਆ ਜਾ ਇੱਧਰ ਨੂੰ ਆ ਜਾ। ਹੂੰ
ਤੁਸੀਂ ਐ ਲਾ ਲਓ ਵੀ ਆਹ ਹਜੇ ਸਾਡੇ ਮਤਲਬ ਅਸੀਂ ਰਿੰਬਾਂ ਨੂੰ ਤੁਹਾਡੇ ਸਾਹਮਣੇ ਹੈ, ਇਹਨੂੰ ਅਸੀਂ ਨਾ ਜਿਵੇਂ ਸਵਰਾਜ ਦੀ ਸਾਰਿਆਂ ਨਾਲੋਂ ਵੱਧ ਹੋਇਆ ਲੈਂਥ ਹੈ, ਤੁਸੀਂ ਇਹਨੂੰ ਵੀ ਹਜੇ ਐ ਸਮਝ ਲਓ ਵੀ ਇਹਨੂੰ ਤਿੰਨ ਇੰਚੀ ਆਪਾਂ ਹੋਰ ਬਾਹਰ ਕੱਢ ਸਕਦੇ
ਹੂੰ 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 ਤਿੰਨ ਇੰਚੀ ਬਾਹਰ ਹਜੇ ਕੱਢ ਸਕਦੇ ਆ
ਹਾਂ। ਆਪਾਂ ਤਕਰੀਬਨ ਤਕਰੀਬਨ ਦਸ ਇੰਚੀ ਦਾ ਹਿੱਸਾ ਵੱਡਾ ਲਾਉਂਦੇ ਆ
ਦੂਜੇ ਜਿਹੜੇ ਨਾਰਮਲ ਹਿੱਸੇ ਆ।
ਨਾਰਮਲ ਹਿੱਸਾ।
ਇਹ ਕਿੰਨੀ ਕਿੰਨੇ ਇੰਚ ਤੇ ਹੋ ਜਾਂਦਾ ਆਪਣਾ ਇਹ ਹਿੱਸਾ?
ਇਹ ਸਮਝ ਲਓ ਵੀ ਨੱਬੇ ਇੰਚ ਦਾ ਹਿੱਸਾ ਲਾਉਣਾ ਮੈਂ, ਲੋਕ ਅੱਸੀ ਇੰਚ ਦਾ ਹਿੱਸਾ।
ਆਪਣਾ ਨੱਬੇ ਇੰਚ ਤੇ ਹਿੱਸਾ ਹੈ, ਅੱਸੀ ਨੱਬੇ, ਦਸ ਇੰਚ ਦਾ ਫਰਕ ਪੈ ਗਿਆ ਫਿਰ।
ਉਹੀ ਇੱਕ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਵੀਰ ਮੇਰੇ ਇਹ ਆ ਵੀ ਅਸੀਂ ਟਾਇਰ ਰਿੰਬ ਸਿੱਧੇ ਦਿੰਦੇ ਆ। ਤੁਸੀਂ ਆਪਣੇ ਸਿੱਧੇ ਦੇਖੇ ਤੁਸੀਂ ਹੁਣ ਤੱਕ ਮੇਰੇ ਫੋਲਡਿੰਗ ਰਿੰਬ ਦੇਖੇ ਨੇ ਤੁਸੀਂ, ਮੈਂ ਤੱਕ ਫਿਕਸ ਨਹੀਂ ਲਾਉਂਦਾ
ਹੂੰ ਹਾਂ, ਆ ਫੋਲਡਿੰਗ ਰਿਮ ਮਤ ਰਿਹਾ, ਜਿਵੇਂ ਟਰੈਕਟਰ ਦੇ ਹੁੰਨੇ ਆ ਵੀ ਆਪਾਂ ਟਾਇਰ ਘੁਮਾ ਕੇ ਦੂਏ ਪਾ ਦੂਜੇ ਪਾਸੇ ਨੂੰ ਵੀ ਕਰ ਸਕਦੇ ਆ।
ਫੋਲਡਿੰਗ ਰਿੰਬ ਜਿਵੇਂ ਟਰੈਕਟਰ ਦੇ ਹੁੰਦੇ ਘੁਮਾ ਕੇ ਕਰ। ਮੈਂ ਪਹਿਲਾਂ ਵੀ ਇਹ ਆਪਸ਼ਨ ਦਿੱਤੀ ਸੀ, ਜਿੰਨੇ ਵੀ ਮੈਨੂੰ ਮੇਰੇ ਵੀਰ ਹੁਣ ਤੱਕ ਮੈਂ ਲਾ ਚੁੱਕਿਆ ਜਾਂ ਲਾਉਣੇ ਨੇ ਅੱਗੇ, ਉਹਨਾਂ ਦੇ ਵਿੱਚ ਬਸ ਇੱਕ ਇਹ ਚੀਜ਼ ਹੈ, ਚਾਹੇ ਮੈਨੂੰ ਇਹ ਮਹਿੰਗੇ ਮਿਲਦੇ ਨੇ ਜਿਵੇਂ ਵੀ ਮਰਜ਼ੀ ਮਿਲਦੇ ਨੇ, ਪਰ ਮੈਂ ਫੋਲਡਿੰਗ ਹੀ ਦੇ ਰਿਹਾ।
ਹੂੰ ਹੂੰ
ਇਹਦੇ 'ਚ ਸਾਰਿਆਂ ਨਾਲੋਂ ਵੱਡੀ ਇਹ ਵੀ ਤੁਸੀਂ ਜੇ ਕਿਸੇ ਜਗ੍ਹਾ ਤੰਗ ਤੇ ਤੁਸੀਂ ਹਰਿਆਣੇ ਚੌਂਕ ਤੇ ਅਦਰ ਸਟੇਟ ਹੋ ਬਾਈ ਨਿੰਦਰ, ਕਈ ਵਾਰ ਜਗ੍ਹਾ ਤੰਗ ਵੀ ਆ ਜਾਂਦੇ ਨੇ, ਜ਼ਰੂਰੀ ਨਹੀਂ ਸਾਰੇ ਪੰਜਾਬ ਦੇ ਵਾਲੇ ਹੁੰਦੇ।
ਹਾਂ, ਆ ਜਾਂਦੀ ਹੈ ਵੀਰੇ। ਹਾਂ, ਜ਼ਰੂਰੀ ਨਹੀਂ ਹੈਗਾ ਸਾਰੀ ਜਗ੍ਹਾ, ਹਰੇਕ ਜਗ੍ਹਾ ਕਿਤੇ ਰਾਹ ਹੈ ਹੀ ਨਹੀਂ, ਕਿਤੇ ਬਥੇਰੇ ਖੁੱਲੇ ਆ।
ਫਿਰ ਤੁਸੀਂ ਇਹਨੂੰ ਆਪਾਂ ਇਹਨੂੰ ਤਿੰਨ ਇੰਚ ਆਪਾਂ ਤੰਗ ਵੀ ਕਰ ਸਕਦੇ ਹਾਂ, ਤਿੰਨ ਇੰਚ ਨੂੰ ਬਾਹਰ ਵੀ ਕੱਢ ਸਕਦੇ ਹਾਂ ਹੋਰ।
ਅੱਛਾ, ਉਹ ਕਿਵੇਂ?
ਇਹਦੀ ਆ ਪਲੇਟ ਚੇਂਜ ਕਰਦੇ ਰਹੋ ਤੁਸੀਂ
ਅੱਛਾ, ਮੰਨ ਲਾ ਜਿਵੇਂ ਆਪਾਂ ਟਰੈਕਟਰ ਦੇ ਟਾਇਰ ਬਾਹਰ ਕੱਢ ਲੈਂਦੇ ਜਾਂ ਅੰਦਰ ਕਰ ਦਿੰਦੇ, ਉਹ ਸਿਸਟਮ ਕਰਕੇ ਮੰਦਰ।
ਅੰਦਰ ਕਰ ਉਹਦੇ ਵਿੱਚ।
ਠੀਕ। ਹੁਣ ਆਹ ਜਿਹੜੀ ਇਹ ਮਸ਼ੀਨ ਤੇ ਲਾਇਆ ਆਪਾਂ ਹਿੱਸਾ
ਇਹ ਮਸ਼ੀਨ ਦੇ ਆਪਾਂ ਨੇ ਹੁਣ ਜਿਹੜਾ ਲਾਇਆ ਇਹਦੇ ਵਿੱਚ ਜਿਵੇਂ ਇਹਨਾਂ ਦੀ ਵੈਸੇ ਸਵਰਾਜ ਦੀ ਓਲਡ ਮਾਡਲ ਦੀ ਤਕਰੀਬਨ ਲਾਈਨ ਬਹੁਤ ਜ਼ਿਆਦਾ ਵੱਡੀ ਹੈ, ਕਹਿਣ ਦਾ ਮਤਲਬ ਬਹੁਤ ਜ਼ਿਆਦਾ ਟਾਇਰ ਬਟਨ ਇਹਨਾਂ ਦੇ ਅੱਜ ਤੱਕ ਜਿੰਨੇ ਵੀ ਮੈਂ ਹੁਣ ਤੱਕ ਨਾਭਾ ਮਾਰਕਾ ਜਾਂ ਹੋਰ ਮਾਰਕੇ ਲਾ ਗਏ, ਉਹਨਾਂ ਦੇ ਤਕਰੀਬਨ ਪਚਾਨਵੇਂ ਤੋਂ ਲੈ ਕੇ ਇੱਕ ਸੌ ਦੋ ਇੰਚ ਤੱਕ ਜਾਂਦਾ ਹੈ।
ਵੀ ਮਤਲਬ ਬਾਹਰ ਟਾਇਰ ਜ਼ਿਆਦੇ ਆ। ਅੱਛਾ, ਹੂੰ
ਇਹ ਇੱਕ ਸੌ ਚਾਰ ਇੰਚ ਤੇ ਪਹੁੰਚਿਆ ਪਿਆ ਇਸ ਟਾਈਮ ਇਸ
ਇੰਨੇ ਟਾਇਰ ਬਾਹਰ ਆ ਇਹਦੇ ਪੁਰਾਣੇ ਮਾਡਲ ਦੇ ਵਿੱਚ ਵੀ।
ਪੁਰਾਣਾ। ਅਸਲ ਭਾਜੀ ਇਹਨਾਂ ਦੇ ਰਿੰਬਾਂ 'ਚ ਫਰਕ ਸੀ ਪਹਿਲਾਂ ਨਿੰਦਰ ਭਾਈ, ਅਸਲ ਜਦੋਂ ਪਹਿਲਾਂ ਸਟਾਰਟਿੰਗ 'ਚ।
ਸਵਰਾਜ ਹੈ ਨਾ ਕੰਪਨੀ ਬਾਈ, ਕੋਈ ਮਾੜੀ ਕੰਪਨੀ ਨਹੀਂ ਹੈਗੀ, ਬਹੁਤ ਸੋਹਣੀ ਕੰਪਨੀ ਆ।
ਨਹੀਂ ਨਹੀਂ ਵਧੀਆ।
ਜਿਹੜੀ ਲੋਹੇ ਦੀ ਕੁਆਲਿਟੀ ਆ, ਤੁਸੀਂ ਹਿਸਾਬ ਲਾ ਲਓ ਇਕਾਨਵੇਂ ਮਾਡਲ ਮਸ਼ੀਨ ਆ, ਅੱਜ ਵੀ ਭੁਲੇਖਾ ਐ ਪਾਉਂਦੀ ਆ ਇਹ।
ਤੁਸੀਂ ਇਹ ਲਾ ਲਓ ਵੀ ਜਿਹੜੀ ਬਾਈ ਨਿੰਦਰ ਆਹ ਨਾ ਆਹ ਚਾਦਰਾਂ ਸਾਰੀਆਂ ਨਾਲ ਦੀਆਂ,
ਹਾਂ, ਅੱਜ ਵੀ ਇਹ ਭੁਲੇਖਾ ਮੈਂ ਕਹਿੰਦਾ ਵੀ ਐ ਪਾਉਂਦੀ ਆ, ਪੰਦਰਾਂ ਸੋਲਾਂ ਮਾਡਲ ਮਸ਼ੀਨ ਭੁਲੇਖਾ ਪਾਉਂਦੀ ਆ।
ਤੁਸੀਂ ਐ ਲਾ ਲਓ ਵੀ ਆਪਣੇ ਉਰੇ ਜਰ ਹੁੰਦੀ ਆ ਮਸ਼ੀਨਾਂ 'ਚ ਉਰੇ ਆਹ ਐਂਗਲ ਤੇ ਤੁਸੀਂ ਦਿਖਾਓ ਯਾਰ ਕਿਤੇ
ਹਾਂ ਹਾਂ, ਨਹੀਂ ਫਰਕ ਤਾਂ ਬਾਈ ਬਹੁਤ ਆ, ਫਰਕ ਤਾਂ ਬਹੁਤ ਆ।
ਹੈ।
ਫਿਰ ਪ੍ਰਵੀਨ ਬਾਈ, ਜਿਵੇਂ ਚਲੋ ਟਾਇਰਾਂ ਦੀ ਤਾਂ ਗੱਲ ਆ ਗਈ ਵੀ ਰਿਮਾਂ ਨੂੰ ਘੁਮਾ ਕੇ ਆਪਾਂ ਬਾਹਰ ਅੰਦਰ ਕਰ ਸਕਦੇ ਆ, ਉਹ ਵੀ ਜੇ ਫੋਲਡਿੰਗ ਰਿਮ ਹੋਣਗੇ ਤਾਂ ਹੀ ਹੋਣਗੇ।
ਹਾਂਜੀ ਜੀ, ਤਾਂ ਹੀ ਹੋਣਗੇ ਜੀ।
ਹੁਣ ਕਈ ਜਗ੍ਹਾ ਦੇਖਿਆ ਆਪਾਂ ਰਿਮ ਆ ਜਿਹੜੇ ਫਿਕਸ ਹੁੰਦੇ ਆ, ਉਹ ਚ ਫਿਰ ਜ਼ਿਮੀਦਾਰ ਕੋਈ ਹੱਲ ਨਹੀਂ ਹੈਗਾ।
ਕੋਈ ਪਹਿਲਾਂ ਤਾਂ ਦੇਖੋ ਜੀ ਹਿੱਸਾ ਤਕਰੀਬਨ ਲੋਕ ਛੋਟਾ ਲਾਉਂਦੇ ਨੇ, ਆਪਾਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ, ਸਾਰੀ ਮਾਰਕੀਟ ਦੇ ਵਿੱਚ ਸਾਰਾ ਤਰ੍ਹਾਂ ਦਾ ਸਮਾਨ ਪਿਆ।
ਹਾਂ, ਨਹੀਂ ਸਹੀ ਗੱਲ, ਚਲੋ ਉਹ ਸਾਰਿਆਂ ਦਾ ਸਮਾਨ ਵਧੀਆ ਹੀ ਆ, ਆਪਾਂ ਮਾੜਾ ਕਿਸੇ ਨੂੰ ਨਹੀਂ ਕਹਿੰਦੇ।
ਪਰ ਆਪਾਂ ਇਹ ਗੱਲ ਕਹਿੰਦੇ ਹਾਂ, ਆਪਾਂ ਇਹ ਕਹਿੰਦੇ ਜੀ ਲਾਈਨ ਦੇ ਵਿੱਚ ਤੁਹਾਨੂੰ ਚੱਲਦਾ ਦੇਵਾਂਗੇ ਕਰਕੇ, ਉਹ 'ਚ ਵੀ ਤੁਹਾਡੀ ਐਡਜਸਟਮੈਂਟ ਹੈ, ਤੰਗ ਖੁੱਲਾ ਤੁਸੀਂ ਕਰ ਸਕਦੇ ਹੋ।
ਹੂੰ ਹੂੰ
ਕੁਆਲਿਟੀ ਤੁਹਾਡੇ ਘਰੇ ਆ ਕੇ ਤੁਹਾਡੀਆਂ ਅੱਖਾਂ ਸਾਹਮਣੇ ਇਹ ਆਪਾਂ ਵੀਰ ਘਰੇ ਜਾ ਕੇ।
ਘਰੇ ਜਾ ਕੇ। ਹਾਂ, ਇਹ ਸਪੈਸ਼ਲ ਹੈ ਟੀਮ ਆ ਦਿਆਲਪੁਰੀਆਂ ਦੀ, ਐਮ ਐਕਸ ਐਨ ਵਾਲਿਆਂ ਦੀ ਟੀਮ ਆ ਦਿਆਲਪੁਰੀਆਂ ਦੀ। ਇਹ ਬਈ ਘਰੇ ਜਾ ਕੇ ਨਾ, ਆਹ ਸਾਰੀ ਵਰਕਸ਼ਾਪ ਪਈ ਆ, ਦਿਖਾ ਦੇ ਮਿੱਤਰਾ ਵਰਕਸ਼ਾਪ ਵੀ।
ਹਾਂ
ਸਾਰੀ ਵਰਕਸ਼ਾਪ ਇਹ ਸਟੋਰ ਦੇ ਵਿੱਚ ਪਹੁੰਚੀ ਹੋਈ ਆ।
ਹੂੰ
ਇਹ ਵਰਕਸ਼ਾਪ ਇੱਥੇ ਆ। ਪ੍ਰਵੀਨ ਭਾਈ, ਜਿਵੇਂ ਫਿਰ ਇਹਦਾ ਹੁਣ ਗੇਅਰ ਆ, ਦੂਜੀਆਂ ਕੰਬਾਈਨਾਂ ਦੇ ਕਿਆ ਗੇਅਰ ਥੱਲੇ ਹੁੰਦਾ, ਸਵਰਾਜ ਦੇ ਓਲਡ ਮਾਡਲ ਆ ਗੇਅਰ ਮੂਹਰੇ ਆਉਂਦਾ ਤਾ, ਇਹਦੇ ਫਿਰ ਗੇਅਰ ਦੇ ਵਿੱਚ ਕੀ ਸਿਸਟਮ ਕਰਿਆ ਫਿਰ?
ਹਾਂਜੀ ਹਾਂਜੀ, ਇਹਦੇ ਮੂਹਰੇ ਜੀ। ਇਹਦੇ ਵੀਰ ਇਹਦੇ ਵਿੱਚ ਥੋੜੀ ਸਾਨੂੰ ਚਲੋ ਮੁਸ਼ਕਲ ਤਾਂ ਆਈ, ਚਲੋ ਮੁਸ਼ਕਲ ਤਾਂ ਹੁਣ ਆਪਾਂ ਕਹਿ ਲਈਏ ਵੀ ਮਾੜੇ ਮੋਟੇ ਸਮੇਂ ਜਿਹੜੇ ਹਿਸਾਬ ਨਾਲ।
ਅੱਛਾ, ਚਲੋ ਜੇ ਮੁਸ਼ਕਲ ਆਈ ਕੋ ਸਿੱਖਿਆ ਹੀ ਆ, ਹਾਂ ਕੁਛ ਮਿਲਿਆ ਹੀ ਆ ਸਿੱਖਣ ਨੂੰ।
ਹਾਂ ਹਾਂਜੀ ਹਾਂ, ਬਹੁਤ ਕੁਝ ਸਿੱਖਣ ਨੂੰ ਮਿਲਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ। ਹੁਣ ਤੁਸੀਂ ਇਹ ਲਾ ਲਓ ਜੀ, ਇੱਕ ਤਾਂ ਇਹ
ਇਹ ਤਾਂ ਗੇਅਰੇ ਬਹੁਤ ਲਾਤੇ ਤੈਂ।
ਫਿਰ ਸਰ ਇਹਦਾ ਕੋਈ ਬਣਦਾ ਨਹੀਂ ਹੋਰ ਹੀਲਾ ਸਾਡੇ ਲਵੇ, ਕਿਉਂਕਿ ਇਹਦੀ ਇੱਕ ਤਾਂ ਉਲਟ, ਪਹਿਲਾਂ ਤਾਂ ਕਾਊਂਟਰ ਸ਼ਾਫਟ ਬੜੀ ਔਖੀ ਮਿਲਦੀ ਹੈ,
ਕਾਊਂਟਰ ਮੰਨ ਲਾ ਦੇਣੀ ਦੂਜੀਆਂ ਕੰਬਾਈਨਾਂ ਉਹਦੇ ਕਾਊਂਟਰ ਉਹ ਸਾਈਡ ਹੁੰਦੀ ਆ।
ਉਹ ਸਾਈਡ ਹੁੰਦੀ ਹੈ ਜਿਹੜੀ ਮਾਰਕੀਟ 'ਚ ਉਪਲਬਧ ਆ, ਉਹ ਸਾਰੀ ਪਰਲੀ ਸਾਈਡ ਦੀ ਹੈ।
ਅੱਛਾ
ਇਹੀ ਜਿਹੜਾ ਉਰਲੇ ਸਾਈਡ ਕੱਢ ਰਿਹਾ। ਹੁਣ ਇਹ ਫਿਰ ਆਰਪੀਐਮ ਉਲਟ ਹੋ ਗਏ ਜੀ।
ਅੱਛਾ, ਇੱਧਰ ਕਰਨੇ ਦਾ ਆਰਪੀਐਮ ਉਲਟ ਹੋ ਗਏ
ਇਹ ਸਮਝ ਲਓ ਵੀ ਚਾਰ ਪੰਜ ਸੌ ਕਿਲੋਮੀਟਰ ਗੱਡੀ ਭਜਾ ਕੇ ਤੇਰੇ ਮੇਰੇ ਬਾਈਆਂ ਨੂੰ ਫੋਨ ਕਰਕੇ ਤੇਰੇ ਮੇਰੇ ਵਰਗਾ ਤੋਂ ਸਲਾਹ ਲੈ ਕੇ ਤਾਂ ਪਹਿਲਾਂ ਇਹ ਕਾਊਂਟਰ ਸ਼ਾਫਟ ਲੱਭੀ
ਵੀ ਚਾਰ ਸੌ ਪੰਜ ਸੌ ਕਿਲੋਮੀਟਰ ਗੱਡੀ ਚਲਾਈ ਇੱਕ ਕਾਊਂਟਰ ਪਿੱਛੇ,
ਇੱਕ ਕਾਊਂਟਰ, ਫਿਰ ਉਹ ਕਾਊਂਟਰ ਲਿਆਂਦੀ ਕਿਸੇ ਤਰੀਕੇ ਨਾਲ ਬਣਵਾਈ ਕੰਪਨੀਆਂ ਤੋਂ।
ਫਿਰ ਮਿਲੀ ਨਹੀਂ। ਅੱਛਾ, ਬਣਵਾਈ ਸਪੈਸ਼ਲ ਬਣਵਾਈ, ਠੀਕ ਆ।
ਹਾਂਜੀ ਹਾਂ, ਉਦੋਂ ਬਾਅਦ ਫਿਰ ਅਸੀਂ ਨੇ ਆਹ ਗੇਅਰਾਂ ਦੇ ਵਿੱਚ ਅਸੀਂ ਨੇ ਦੇਖੋ ਮਾਰਕੀਟ 'ਚ ਗੇਅਰ ਉਪਲਬਧ ਨੇ, ਆਪਾਂ ਇਹ ਨਹੀਂ ਕਹਿੰਦੇ, ਤੁਹਾਨੂੰ ਪਤਾ ਵੀ ਆਪਣਾ ਆਪਣੀ ਆਦਤ ਆ ਵੀ ਆਪਾਂ ਨਹੀਂ, ਉਹਦੇ ਨਾਲ ਵੀ ਕੁਝ ਫਰਕ ਆ ਜੀ ਇਹਨਾਂ ਦਾ,
ਹਾਂ ਚਲੋ ਇਹ ਤਾਂ ਨਾਰਮਲ ਗੇਅਰ ਆਪਣੇ। ਹਾਂ, ਇਹ ਤੂੜੀ ਵਾਲੇ ਰੀਪਰ 'ਤੇ ਗੇਅਰ ਇਹੀ ਹੁੰਦੇ ਆ, ਉਹ ਦੋਨੇ ਸਾਈਡ ਨੂੰ ਹੁੰਦੇ ਆ ਨਾ।
ਉਹ ਦੋਨੇ ਸਾਈਡ। ਇਹ ਆਪਣੇ ਅੰਕਲ ਜੀ ਨੇ ਇੱਥੇ ਇਹਨਾਂ ਦੀ ਕੰਪਨੀ ਆ ਲੋਟੇ, ਤੁਹਾਨੂੰ ਪਤਾ ਮੈਂ ਸਮਾਨ ਨਹੀਂ ਵਰਤਦਾ ਕੋਈ ਹੋਰ ਉਹਨਾਂ ਤੋਂ ਬਿਨਾਂ, ਲੋਟੇ ਦੀ ਆਪਾਂ ਲਾਉਂਦੇ ਸਾਰੇ ਮੇਰੇ ਟੋਟਲੀ ਲੋਟੇ ਦੇ ਗੇਅਰ।
ਅੱਛਾ, ਲੋਟੇ ਦਾ ਗੇਅਰ ਲਾਇਆ, ਸਾਰੇ ਗੇਅਰ ਲੋਟੇ ਦੇ, ਤਿੰਨੇ ਗੇਅਰ ਆ। ਠੀਕ ਆ।
ਆਰਪੀਐਮ ਦੀ ਕੁਆਲਿਟੀ ਇਹਦੇ ਵਿੱਚ ਕੋਈ ਬ੍ਰੇਕ ਡਾਊਨ ਦੀ ਵੀ ਆਪਾਂ ਬੈਠੇ ਆ, ਮਤਲਬ ਕੋਈ ਬ੍ਰੇਕ ਡਾਊਨ ਨਾ ਆਉਣ ਵਾਲੀਆਂ ਚੀਜ਼ਾਂ ਪਾਈਆਂ ਨੇ ਇਹਦੇ ਵਿੱਚ।
ਹੂੰ ਅੱਛਾ, ਮਤਲਬ ਪਹਿਲਾਂ ਹੀ ਜਿਹੜਾ ਤੈਨੂੰ ਗੇਅਰ ਦੇਣਾ ਬਸ ਉਹਦੇ ਵਿੱਚ ਸਪੈਸ਼ਲ ਹੀ ਕਰਾ ਕੇ ਲਿਆਉਣਾ।
ਮਤਲਬ ਤੁਸੀਂ ਸਪੈਸ਼ਲ, ਮਤਲਬ ਉਹ ਨਹੀਂ ਹੈਗਾ, ਐ ਨਹੀਂ ਹੈਗਾ ਵੀ ਜਿਹੜਾ ਆਮ ਮਾਰਕੀਟ 'ਚ ਪਿਆ ਵੀ ਉਹ ਚੱਕ ਕੇ ਦੇ ਇਹਨੂੰ।
ਗੇਅਰ ਦਿਖਾ ਦੇ ਪਹਿਲਾਂ ਬਾਈ, ਗੇਅਰ ਦਿਖਾ ਦੇ ਵੀ ਤਿੰਨ, ਇੱਕ ਚਲੋ ਫੋਰ ਵੀਲ ਵਾਲਾ ਤਾਂ ਲੱਗਣਾ, ਉਹਦੇ ਵੀ ਇਲਾਵਾ ਜੇ ਸਵਰਾਜ ਨੂੰ ਲਾਉਣਾ ਹਨਾ, ਫੋਰ ਵੀਲ ਤਾਂ ਵੈਸੇ ਲੱਗ ਵੀ ਜਾਂਦਾ, ਲਾ ਵੀ ਦਿੰਦੇ ਆ, ਪਰ ਉਹ ਕੰਮ ਨਹੀਂ ਹੈਗਾ ਵੀ ਥੱਲੇ ਹੀ ਰਹੋਗੇ ਵੀ ਚੱਕਰ ਐਨ ਪੂਰੇ A to Z ਹੈ ਨਾ, ਜ਼ੀਰੋ ਜ਼ੀਰੋ ਕਰਕੇ ਦਊਗਾ ਪ੍ਰਵੀਨ।
ਹਾਂਜੀ ਨਾ ਜੀ, ਜ਼ੀਰੋ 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 ਕਰਕੇ ਬਿਲਕੁਲ।
ਹਾਂ, ਫਿਰ ਪ੍ਰਵੀਨ ਭਾਈ ਇਹ ਗੇਅਰ ਆ ਜਿਹੜੇ, ਫਿਰ ਇਹ ਤਾਂ ਹੁਣ ਤੇਰੇ ਤੇ ਮਤਲਬ ਐਕਸਟਰਾ ਚਾਰਜ ਪਏ ਹੋਣੇ ਆ ਫਿਰ ਹਨਾ।
ਇਹ ਐਕਸਟਰਾ ਚਾਰਜ ਬਦਲਣਾ।
ਅੱਛਾ।
ਦੇਖੋ ਚਾਰਜ ਇਹ ਹੈ ਜੀ, ਸਵਰਾਜ ਆਪਣੇ ਜਿਹੜੇ ਕੋਈ ਮੇਰੇ ਵੀਰ ਸਵਰਾਜ ਦੇ ਜਿਹੜੇ ਚਾਹਵਾਨ ਨੇ ਨਾ ਲੋਕ, ਉਹ ਫਿਰ ਇਹ ਚੀਜ਼ਾਂ ਦੇਖਦੇ ਨਹੀਂ।
ਹੂੰ ਵੀ
ਉਹਨਾਂ ਨੇ ਉਹਨਾਂ ਨੇ ਤਾਂ ਸਿਰਫ ਇਹ ਕਹਿਣਾ ਯਾਰ ਇਹਨੂੰ ਫੋਰ ਬਾਈ ਫੋਰ ਕਰ ਦੇ, ਔਰ ਮਸ਼ੀਨ ਹੱਸਣੀ ਚਾਹੀਦੀ ਆ ਬਸ, ਪੈਸਾ ਨਹੀਂ ਫਿਰ ਉਹਦੇ।
ਹਾਂ, ਦੇਖੋ ਨਾ ਵੀ ਜਿਹਨੇ ਸਵਰਾਜ ਦੇ ਫੋਰ ਵੀਲ ਲਵਾਉਣਾ ਵੀ ਆਹ ਦੇਖ ਲਓ, ਉਹ ਵੀ ਚੀਜ਼ ਪੈਦਾ ਕਰਤੀ। ਕਿੰਨੇ ਦਿਨ ਚ ਇਹ ਦਿਮਾਗ ਖਾਸਾ ਖਰਾਬ ਕਰਿਆ ਲੱਗਦਾ ਮੈਨੂੰ ਇਹਦੇ ਵਿੱਚ ਤਾਂ।
ਇਹ ਫਿਰ ਬਾਈ ਖਰਾਬ ਤਾਂ ਹੁਣ ਤੈਨੂੰ ਪਤਾ ਹੀ ਹੈ, ਫਿਰ ਬਾਈਆਂ ਇਹਨਾਂ ਬਾਈਆਂ ਦਾ ਕੰਮ ਥੋੜਾ ਜਿਹਾ ਬਹੁਤ ਮਤਲਬ ਉੱਚੇ ਲੈਵਲ ਦਾ।
ਆਪ ਦੀ ਖੇਤੀ ਜ਼ਿਆਦਾ ਕਰਦੇ ਆ ਨਾ, ਵੀ ਮਤਲਬ ਆਲੂਆਂ ਦੀ ਖੇਤੀ ਆ।
ਇਹਨਾਂ ਦੀ ਖੇਤੀ ਆਪਦੀ ਵੱਡੀ ਆ, ਬਹੁਤ ਵੱਡਾ ਫਾਰਮ ਹੈ ਬਾਈ ਹੋਰਾਂ ਦਾ, ਬਾਈ ਹੋਰਾਂ ਦੀ ਮੈਨੂੰ ਇੱਕ ਚੀਜ਼ ਵਧੀਆ ਲੱਗੀ, ਬਾਈ ਕਹਿੰਦਾ ਯਾਰ ਮੈਂ ਨਾ ਮੈਂ ਕਿਹੜਾ ਵੇਚਣੀ ਆ ਯਾਰ ਇਹ, ਮੈਨੂੰ ਤਾਂ ਸ਼ੌਂਕ ਹੈ ਕੰਮ ਦਾ, ਮੈਨੂੰ ਫੋਰ ਵੀ ਫੋਰ ਕਰਦੇ ਨੂੰ ਵੀ ਐ ਪਤਾ ਲੱਗੇ ਵੀ ਫੋਰ ਵੀ ਫੋਰ ਹੋਇਆ ਹੋਇਆ।
ਹੂੰ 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 ਇਹ ਸਹੀ ਗੱਲ ਆ। ਹਾਂ ਹਾਂ, ਵੀ ਦੇਖੇ ਅਗਲਾ ਵੀ ਲਾਗੇ ਸਵਰਾਜ ਕੋ ਗੇੜਾ ਦੰਦੀ ਆ ਤਾਂ ਦੇਖੇ ਵੀ ਨਾ ਫੋਰ ਵੀਲ ਲਾਇਆ ਕਿਹਨੇ ਆ, ਚੱਲਦਾ ਜਿਹੜਾ ਪੂਰਾ ਇਹ ਹੈ।
ਹਾਂ ਹਾਂ, ਫਿਰ ਆਪਾਂ ਨੇ ਵੀ ਮਤਲਬ ਕਿ ਲਾਉਣ ਵਾਲੇ ਚਿੱਪ ਕੱਢਤੇ ਵੀ ਯਾਰ ਜਿਵੇਂ ਪਿੱਛੇ ਮੁੜ ਕੇ ਦੇਖੇ ਨਹੀਂ। ਬਾਈ ਕਹਿੰਦਾ ਪੈਸੇ ਦੀ ਗੱਲ ਛੱਡ ਦੇ, ਪੈਸੇ ਤਾਂ ਅਲੱਗ ਕਰ ਦੇ ਨੂੰ।
ਅੱਛਾ ਬਈ ਗੱਲ ਵੀ ਇਹੀ ਹੈ ਨਾ ਵੀ ਜੇ ਹੁਣ ਪੈਸਾ ਲਾਇਆ, ਹੁਣ ਚੀਜ਼ ਵੀ ਐ ਓਰੀਜਨਲ ਲੱਗ ਗਈ।
ਐ ਤੁਸੀਂ ਆਹ ਲਾ ਲਓ ਲੀਵਰ ਲੂਵਰ ਸਭ ਏਸੀ ਦੇ ਅੰਦਰ ਜਾਂਦਾ ਤੁਹਾਡੇ ਸਾਹਮਣੇ।
ਹਾਂ, ਆਹ ਸਾਰੇ ਲੀਵਰ ਵੀ ਐ ਜੈਨੀਅਨ ਲਾਤੇ ਜਿਵੇਂ ਸਵਰਾਜ ਕੰਪਨੀ ਦੇ ਹੁੰਦੇ ਆ ਨਾ।
ਤੁਸੀਂ ਲਾ ਲਓ ਵੀ ਉਹ ਉਸ ਹਿਸਾਬ ਨਾਲ ਸਾਡਾ ਸਿਸਟਮ ਦੇ ਤੁਸੀਂ ਐ ਲਾ ਲਓ, ਉਹ ਲਾ ਲਓ ਵੀ ਏਸੀ ਤੁਹਾਡੇ ਸਾਹਮਣੇ ਤਾਂ ਲੱਗ ਰਿਹਾ ਇਹਦਾ ਕੈਬਨ।
ਇੱਕ ਹੋਰ ਦੇਖੋ ਬਾਈ ਹੈ ਨਾ, ਫੋਰ ਵੀਲ ਦੇ ਨਾਲ ਨਾਲ ਜਿਵੇਂ ਆਪਾਂ ਕਹਿੰਦੇ ਓਲਡ ਮਾਡਲ ਆ, ਪੁਰਾਣਾ ਮਾਡਲ ਆ, ਇਕਾਨਵੇਂ ਮਾਡਲ, ਇਕਾਨਵੇਂ ਮਾਡਲ ਵੀ ਏਸੀ ਕੈਬਨ ਆ। ਤੁਸੀਂ ਹਿਸਾਬ ਲਾ ਲਓ ਵੀ ਇੱਧਰ ਨੂੰ ਆ ਜਾ।
ਬੜੇ ਸ਼ੌਕ ਦੇ ਮੈਂ ਕਹਿੰਦਾ ਜੀ।
ਅੱਛਾ ਪ੍ਰਵੀਨ ਬਾਈ, ਜਿਵੇਂ ਫਿਰ ਹੁਣ ਇਹ ਗੇਅਰ ਜਿਵੇਂ ਹੁਣ ਹੋਰ ਮੰਨ ਲਾ ਅੱਜ ਕੋਈ ਆਪਾਂ ਨੂੰ ਸਾਈ ਸਵਰਾਜ ਦੀ ਮਿਲਦੀ ਆ ਤਾਂ ਉਹਦੇ ਵਿੱਚ ਉੱਥੇ ਆ ਜਾ ਬਾਈ, ਨਾਲੇ ਤਾਂ ਕੈਬਨ ਦਿਖਾ ਦੇ ਮਾੜਾ ਜਿਹਾ, ਮਸ਼ੀਨ ਦੀ ਲੁੱਕ ਦਿਖਾ ਦੇ ਹਨਾ।
ਹਾਂਜੀ ਹਾਂਜੀ, ਇੱਧਰ ਇੱਧਰ ਹੋ ਜਾ। ਆ ਜਾ
ਵੀ ਜਿਵੇਂ ਕੱਲ ਨੂੰ ਕੋਈ ਸਵਰਾਜ ਮਸ਼ੀਨ ਆਪਣੇ ਕੋਲ ਹੋਰ ਬੁੱਕ ਹੁੰਦੀ ਆ, ਫਿਰ ਉਹਦੇ ਵੀ ਸੇਮ ਇਹੀ ਸਿਸਟਮ ਲੱਗੂਗਾ?
ਜੀ। ਹਾਂ, ਇੱਕ ਚੀਜ਼ ਆਪਾਂ ਅਨਿੰਦਰ ਬਾਈ ਕਰ ਰਹੇ ਹਾਂ, ਕੋਸ਼ਿਸ਼ ਹੈ ਸਾਡੀ ਖਰੇ। ਮੈਂ ਕੱਲ ਵੀ ਮੀਟਿੰਗ ਕਰੀ ਸੀ ਲੋਟੇ ਬਾਈ ਉਹਨਾਂ ਨਾਲ, ਆਪਣੇ ਜਨਰਸੀ ਨਾਲ, ਤੇ ਸਾਡੇ ਲੱਕੀ ਭਾਜੀ ਨਾਲ ਅਸੀਂ ਬਹਿ ਕੇ ਗੱਲ ਕਰੀ ਸੀ ਵੀ ਯਾਰ ਇੱਕ ਜੇ ਕੋਈ ਗੇਅਰ ਇੱਕ ਸ਼ਾਰਟ ਕਰ ਸਕੇ।
ਹਾਂ, ਅੱਛਾ ਅੱਛਾ ਅੱਛਾ,
ਕੋਸ਼ਿਸ਼ ਆ ਸਾਡੀ ਥੋੜੀ ਜੀ। ਦੇਖੋ ਕੋਸ਼ਿਸ਼ ਹੈ ਵੀ ਜੇ ਇੱਕ ਗੇਅਰ ਕੱਢ ਕੇ ਉਹਨੂੰ ਸਿੱਧਾ ਕਰ ਸਕੇ, ਇੱਕ ਨਾ ਗੱਡੀ ਚੱਲ,
ਵੀ ਇੱਕ ਨਾਲੇ ਗੱਡੀ ਚੱਲ ਜਿਆ ਕਰੇ, ਜਿਵੇਂ ਇੱਕ ਫੋਰ ਵੀਲ ਵਾਲਾ ਹੋ ਗਿਆ, ਇੱਕ ਦੂਜਾ ਹੋ ਗਿਆ, ਵੀ ਉਹਦੇ ਨਾਲੇ ਚੱਕਰ ਸਿੱਧੇ ਕਰ ਲਿਆ ਕਰੀਏ।
ਇੱਕ ਉਹ ਦੂਜਾ ਹੋ ਗਿਆ ਉਹਦੇ 'ਚ ਇਹ ਤੇ ਹਾਂ ਉਹ ਸਾਰਾ ਐ ਤੁਹਾਨੂੰ ਆਰਪੀਐਮ ਦੀ ਦਿੱਕਤ ਆ ਰਹੀ ਹੈ, ਕਿਉਂਕਿ ਜਿਹੜੇ ਮਾਰਕੀਟ ਦੇ ਵਿੱਚ ਕੁਝ ਲੱਗੇ ਹੋਏ ਨੇ, ਦੇਖੋ ਆਪਾਂ ਨੇ ਇਹ ਨਹੀਂ ਕਹਿ ਸਕਦੇ ਉਹਨਾਂ ਦੇ ਆਪਦੇ ਸਿਸਟਮ ਨੇ ਜੀ, ਆਪਦੇ ਰੁਝਾਵੇਂ ਨੇ, ਪਰ ਲੇਕਿਨ ਕੁਝ ਚੀਜ਼ਾਂ ਉਹਦੇ ਵਿੱਚ ਆਰਪੀਐਮ ਨੂੰ ਲੈ ਕੇ ਮਤਲਬ ਬਹੁਤ ਸਵਾਲ ਨੇ ਲੋਕਾਂ ਦੇ।
ਹੂੰ ਹੂੰ ਹਾਂ ਹਾਂ, ਹਰੇਕ ਬੰਦੇ ਨੂੰ ਆਪਦਾ ਆਪਦਾ ਤਜਰਬਾ ਹੁੰਦਾ, ਆਪਣੇ ਕੰਮ ਦਾ ਪਤਾ ਹੁੰਦਾ ਨਾ ਉਹਨਾਂ ਨੂੰ।
ਹਾਂ ਹਾਂਜੀ ਹਾਂਜੀ, ਕਿਉਂਕਿ ਆਰਪੀਐਮ ਦੇਖੋ ਇੱਕ ਐਸੀ ਚੀਜ਼ ਆ, ਫੋਰ ਵੀ ਫੋਰ ਜੇ ਤੁਸੀਂ ਪਿੱਛੇ ਰਹਿ ਗਏ ਤਾਂ ਨਹੀਂ ਕਾਮਯਾਬ, ਅੱਗੇ ਲੰਘੀ ਤਾਂ ਵੀ ਕਾਮਯਾਬ ਨਹੀਂ।
ਅੱਛਾ, ਮੰਨ ਲਾ ਜਿੰਨੇ ਗੇੜੇ ਮੁਰਲੇ ਹੂੰ
ਜੇ ਅੱਗੇ ਵੱਧ ਗਏ ਤਾਂ ਵੀ ਇਹ ਬੇਕਾਰ ਹੈ, ਜੇ ਘਟ ਗਏ ਤਾਂ ਵੀ ਇਹ ਬੇਕਾਰ ਹੈ।
ਤਾਂ ਜ਼ਿਆਦੇ ਹੋ ਗਏ ਨਾ, ਊਂ ਹੀ ਜ਼ੋਰ ਮਾਰੀ ਜਾਣਾ ਆਪਣੇ ਹਿਸਾਬ ਵਾਲੇ ਆ ਬਹਿ ਜਾ ਕਰਨਾ ਦਾ ਤੋੜੂ ਕੁਛ, ਜੇ ਘੱਟ ਕਰਤੇ ਫੇਰ ਇਹਨੇ ਜ਼ੋਰ ਨਹੀਂ ਲਾਉਣਾ।
ਫਿਰ ਉਹੀ ਆਪਦੇ ਆਪ ਨੂੰ ਤੋੜ ਲੈਣਾ ਜੀ, ਇਹ ਆਪ ਤੋੜੂ, ਫਿਰ ਇਹਨੇ ਜ਼ੋਰ ਲਾਉਣਾ। ਅਸੀਂ ਆਰਪੀਐਮ ਤੇ ਹੀ ਸਾਰਿਆਂ ਤੋਂ ਵੱਡਾ ਕੰਮ ਕਰਦੇ ਹਾਂ ਜੀ। ਮੇਨ ਸਾਡੀ ਉਹਨਾਂ ਨੇ ਇਹੀ ਚੱਲ ਰਹੀ ਹੈ, ਉਹ ਕਹਿੰਦੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹ 'ਚ ਉਹੀ ਆਰਪੀਐਮ ਪਾ ਕੇ ਦੇਣ ਦੀ। ਹੋ ਸਕਦਾ ਵੀ ਨੈਕਸਟ ਆਪਾਂ ਜੇ ਕੋਈ ਮਸ਼ੀਨ ਕਰੀ, ਪਰਮਾਤਮਾ ਨੇ ਸੁੱਖ ਰੱਖੀ, ਸ਼ਾਇਦ ਆਪਾਂ ਇੱਕ ਗੇਅਰ ਚੋਂ ਕੈਂਸਲ ਕਰਾਂਗੇ।
ਅੱਛਾ, ਵੀ ਇਹ ਚੋਂ ਇੱਕ ਗੇਅਰ ਕੱਢਾਂਗੇ।
ਹਾਂ
ਜਿਵੇਂ ਹੁਣ ਇਹ ਤਾਂ ਦੋ ਗੇਅਰ ਨਾਲ ਫਿਰ ਉਹ ਕਰਤੀ, ਮੰਨ ਲਾ ਜੇ ਉਹ ਮਸ਼ੀਨ ਦੇ ਵਿੱਚ ਇੱਕ ਗੇਅਰ ਕਾਮਯਾਬ ਹੋ ਗਿਆ, ਫਿਰ ਇਹਨੂੰ ਵੀ ਇੱਕ ਗੇਅਰ ਕਰੇਗਾ
ਉਹ ਸਾਰਾ ਆ। ਦੇਖੋ ਹੁਣ ਇਹਦੀ ਜਿਹੜੀ ਆਪਾਂ ਨੇ ਪਲੈਨਿੰਗ ਬਣਾਈ ਆ ਹੁਣ ਇਸ ਟਾਈਮ, ਇਹਨਾਂ ਦੇ ਵਿੱਚ ਮੇਨ ਇਹੀ ਮਕਸਦ ਸੀ ਵੀ ਜੇ ਤਾਂ ਉਹ ਆਰਪੀਐਮ ਆਪਣੇ ਕਾਮਯਾਬ ਹੁੰਦੇ ਨੇ ਤਾਂ ਸਾਰਾ ਆਪਾਂ ਇਹਨੂੰ ਲਾ ਕੇ ਜਾਵਾਂਗੇ, ਆਪਾਂ ਨੂੰ ਕੋਈ ਦਿੱਕਤ ਨਹੀਂ ਕਿਸੇ
ਜੀ। ਹੂੰ ਹੂੰ ਵੀ ਮੰਨ ਲਾ ਇਹ ਇਹ ਚੀਜ਼ ਹੁੰਦੀ ਹੈ ਨਾ ਕੁਆਲਿਟੀ, ਕੋਈ ਕੰਮ ਬਹੁਤ ਕਰਦੇ ਆ ਪਰ ਜਿਹੜੀ ਮੇਨ ਕੁਆਲਿਟੀ ਆ ਆਹ ਚੀਜ਼ ਆ ਵੀ ਜਿਵੇਂ ਹੁਣ ਪ੍ਰਵੀਨ ਬਾਈ ਨੇ ਦੋ ਗੇਅਰ ਲਾ ਕੇ, ਚਲੋ ਹੁਣ ਆਪਣਾ ਦਿਮਾਗ ਲਾ ਕੇ ਇਹਨੇ ਨਾ ਇੱਕ ਗੱਡੀ ਲੀਹ ਤੇ ਪਾ ਲਈ ਵੀ ਇੱਕ ਨਾ ਫੋਰ ਵੀ ਲੱਗ ਸਕਦਾ ਕੱਲ ਨੂੰ, ਜੇ ਦੂਜਾ ਹਨਾ ਗੇਅਰ ਸਿੰਗਲ ਨਾਲ ਵੀ ਚੋਂ ਇੱਕ ਗੇਅਰ ਨਿਕਲ ਕੇ ਵੀ ਕਾਮਯਾਬ ਹੁੰਦੀ ਹੋਈ, ਕੋਈ ਵੀ ਮਸ਼ੀਨ ਦੂਜੀ ਦੇ ਵੀ ਕਰੂਗਾ ਤਾਂ ਇਹਦੇ ਵੀ ਜਿਹੜਾ ਇੱਕ ਗੇਅਰ ਇਹ ਕੱਢ ਕੇ ਜਾਊਗਾ ਜਿਵੇਂ।
ਇਹਨੂੰ ਲਾ ਕੇ ਜਾਵਾਂ। ਇਹਨੂੰ ਮੋਡੀਫਿਕੇਸ਼ਨ ਜਿਹੜੇ ਹਿਸਾਬ ਦੀ ਸਵਰਾਜ ਮਸ਼ੀਨ ਦੇ ਵਿੱਚ ਹੁੰਦੀ ਰਹੀ ਹੁਣ ਤੱਕ ਭਾਜੀ, ਉਹ ਆਪਾਂ ਇਹ 'ਚ ਸਾਰੀ ਤਬਦੀਲ ਕਰਕੇ ਜਾਵਾਂਗੇ।
ਹੂੰ ਹੂੰ ਅੱਛਾ, ਤੇ ਇਹਨੂੰ ਕਰਕੇ ਜਾਉਂਗੇ, ਇਹਦੇ ਵੀ ਕੱਢ ਕੇ ਜਾਵਾਂਗੇ, ਜੇ ਇੱਕ ਲੱਗਦਾ ਤਾਂ ਵੀ ਲਾ ਕੇ ਜਾਵਾਂਗੇ।
ਜੇ ਮੰਨ ਲਓ ਇੱਕ ਗੇਅਰ ਨਿਕਲਦਾ ਹੋਇਆ ਤਾਂ ਇਹਦਾ ਵੀ ਕੱਢ ਕੇ ਜਾਵਾਂਗੇ, ਇਹ ਵੀ ਕੱਢ ਕੇ ਜਾਵਾਂਗੇ। ਆਪਾਂ ਨੇ ਇਹਦੀ ਉਹ ਸਪੇਸ ਮੈਂ ਤਾਂ ਹੀ ਛੱਡ ਕੇ ਗਿਆ ਜੀ, ਮੈਂ ਉਹ ਲਾ ਕੇ ਨਹੀਂ ਗਿਆ।
ਹੂੰ ਹੂੰ
ਮੈਂ ਤਕਰੀਬਨ ਨਹੀਂ ਮੈਂ ਤਕਰੀਬਨ ਜਿਵੇਂ ਜਿੱਥੇ ਤੱਕ ਆਪਾਂ ਦੇਖਣੀ, ਇਹ ਗੇਅਰ ਮੈਂ ਉਰੇ ਲਾ ਸਕਦਾ ਸੀ, ਦੇਖੋ ਤੁਸੀਂ ਸਾਹਮਣੇ ਲਾ ਲਓ ਵੀ ਮੈਨੂੰ ਕੀ ਲੋੜ ਦੀ ਆ ਇੰਨਾ ਸਪੇਸ ਵਧਾਉਣ ਦੀ।
ਹਾਂ, ਮੈਂ ਸਮਝ ਗਿਆ ਤੇਰੀ। ਹਾਂ,
ਜੇ ਆਹ ਗੇਅਰ ਦੀ ਮੈਂ ਸਪੇਸ ਛੱਡ ਕੇ ਗਿਆ ਇੱਥੇ ਸਿੱਧੀ ਸ਼ਾਫਟ ਪੈਣ ਦੀ, ਆਪਾਂ ਨੂੰ ਸੈਟਿੰਗ ਕਰਤੀ ਇਹਦੀ ਵੀ ਉਹ ਕੱਲ ਨੂੰ ਆਪਸ਼ਨ ਇਹਦੇ ਵਿੱਚ ਦੇ ਰੱਖੀ ਆ ਮੈਂ ਆਲਰੇਡੀ, ਜਦੋਂ ਮਰਜ਼ੀ ਆਪਾਂ ਉਹ ਗੇਅਰ ਲਾ ਕੇ ਇਹਦਾ ਸਿੱਧਾ ਅਟੈਚ ਕਰ ਦਾਂਗੇ।
ਅੱਛਾ, ਠੀਕ ਆ। ਹੂੰ
ਆਹ ਸਾਰੇ ਸੌਦੇ ਮੈਂ ਤਾਂ ਹੀ ਫੋਲਡਿੰਗ ਕਰੇ ਨਹੀਂ, ਆਹ ਆਹ ਸਾਰਾ ਲੱਕੜ ਦਾ ਸੌਦਾ ਆ ਵੀ ਫੋਲਡਿੰਗ, ਇਧਰੋਂ ਹੀ ਫੋਲਡਿੰਗ ਆ।
ਠੀਕ ਆ, ਮੈਂ ਐਕਸਲ ਪੈਪ ਕਰਤਾ, ਜਿਵੇਂ ਐਕਸਲ ਪਾਉਣੇ ਕੱਢਦੇ ਆਪਾਂ।
ਜੀ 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 ਮਤਲਬ ਜੇ ਸਾਰੇ ਆਪਾਂ ਆਪਸ਼ਨ ਚ ਵੱਲੋਂ ਛੱਡ ਰੱਖੀਆਂ ਨੇ ਵੀ ਕੱਲ ਨੂੰ ਅਦਰਵਾਈਜ਼ ਆਪਣੀ ਉਹ ਚੀਜ਼ ਕਾਮਯਾਬ ਹੁੰਦੀ ਹੈ ਤਾਂ ਹੰਡਰਡ ਪਰਸੈਂਟ ਆਪਾਂ ਇਹਨਾਂ ਦੀ ਉਹ ਚੀਜ਼ ਲਾ ਕੇ ਜਾਵਾਂਗੇ, ਐਡ ਕਰਕੇ ਜਾਵਾਂਗੇ, ਕੋਈ ਐਸੀ ਗੱਲ ਨਹੀਂ ਹੈਗੀ।
ਠੀਕ ਆ। ਹੂੰ
ਬਾਕੀ ਨਿੰਦਰ ਵੀਰੇ, ਤੂੰ ਤਕਰੀਬਨ ਆਪਣਾ ਜਿੰਨੇ ਕਿ ਵੀਡੀਓ ਬਣਾ ਚੁੱਕੇ ਆ ਆਪਾਂ ਹੁਣ ਤੱਕ, ਜਿੰਨੇ ਲਾ ਚੁੱਕੇ ਆ, ਸ਼ੁਕਰ ਆ ਪਰਮਾਤਮਾ ਦਾ ਵੀ ਆਪਾਂ ਨੂੰ ਕਦੇ ਕੋਈ ਕੰਪਲੇਂਟ ਆਈ ਹੀ ਨਹੀਂ,
ਵੀ ਮੰਨ ਲਓ ਇਹ ਨਹੀਂ ਕੋਈ ਕੰਪਲੇਂਟ ਨਹੀਂ ਕਦੇ ਵੀ ਕਦੇ ਬੈਕ।
ਕਦੇ ਕਾਲੀ ਨਹੀਂ ਕਰੀ ਕੰਮ 'ਚ।
ਹਾਂ, ਨਹੀਂ ਵਧੀਆ ਗੱਲ ਆ।
ਅੱਜ ਸਾਡਾ ਚੌਥਾ ਦਿਨ ਆ ਇੱਥੇ ਕੁੱਲ ਮਿਲਾ ਕੇ, ਕਦੇ ਇਹ ਨਹੀਂ ਸੋਚਿਆ ਵੀ ਯਾਰ ਵੀ ਨਹੀਂ ਯਾਰ ਚੌਥਾ ਦਿਨ ਇਹਨੂੰ ਇਕੱਠਾ ਕਰ ਦੋ ਯਾਰ, ਇਹ ਨਹੀਂ, ਸ਼ੌਂਕ ਨਾਲ ਹੀ ਕੰਮ ਕਰੀਦਾ ਜਿੰਨਾ ਵੀ ਹੁੰਦਾ।
ਹਾਂ, ਨਹੀਂ ਵਧੀਆ। ਹੁਣ ਆ ਸ਼ੌਂਕ ਬਾਈ, ਜੇ ਕੰਮ ਰੀਝ ਲਾਈ ਹੈ ਨਾ ਕੰਮ ਤੇ, ਤਾਂ ਦੇਖਣ ਵਾਲਾ ਜੀ ਬਹੁਤ ਵੱਡੇ ਫਾਰਮ ਦੀ ਮਸ਼ੀਨ ਹੈ ਨਾ, ਵੀ ਉਹਨਾਂ ਦਾ ਵੀ ਦੇਖ ਕੇ ਮਤਲਬ ਪ੍ਰਵੀਨ ਨੇ ਦਿਲ ਖੁਸ਼ ਕਰਤਾ ਬਾਈ ਦਾ।
ਬਹੁਤ ਵੱਡੇ ਫਰਕ।
ਆਪ ਮੈਨੂੰ ਗੱਲਾਂ ਕਰਦਾ ਰਿਹਾ ਵੀਰ ਮੇਰੇ ਗੱਲ, ਕਹਿੰਦਾ ਵੀ ਇਹ ਫੋਰ ਬਾਈ ਦਾ ਕੰਮ ਬਹੁਤ ਤਸੱਲੀ ਗਿਆ ਕਰਿਆ ਬਾਕੀ।
ਹਾਂਜੀ ਹਾਂਜੀ। ਨਹੀਂ ਸਰ, ਉਹ ਵੀ ਉਹ ਵੀ ਇੱਕ ਦੇਖੋ ਤੁਸੀਂ ਇਹ ਲਾ ਲਓ ਵੀ ਆਪਣੀ ਫਰਮਾਂ ਦੀ ਕੋਈ ਕਮੀ ਨਹੀਂ ਹੈਗੀ ਪੰਜਾਬ ਦੇ ਵਿੱਚ, ਪਰ ਬਹੁਤ ਧੰਨਵਾਦੀ ਹਾਂ ਭਾਈ ਹੋਰਾਂ ਬਾਈ ਹੋਰਾਂ ਦੇ ਆਪਾਂ ਵੀ ਜਿਨ੍ਹਾਂ ਨੇ ਆਪਾਂ ਨੂੰ ਮੌਕਾ ਦਿੱਤਾ ਇਸ ਚੀਜ਼ ਦਾ।
ਹੂੰ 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 ਨਹੀਂ ਬਹੁਤ ਵਧੀਆ, ਬਹੁਤ ਵਧੀਆ ਬਾਈ, ਹਨਾ। ਨਹੀਂ
ਸ਼ੁਕਰ ਹੈ ਦਾਤਾ ਦਾ ਪਰਮਾਤਮਾ, ਬਾਈ ਵੀਰ ਹੋਰਾਂ ਦਾ ਬਹੁਤ ਜ਼ਿਆਦਾ ਮਤਲਬ ਮਿਹਰਬਾਨੀ ਇਸ ਚੀਜ਼ ਦੀ, ਬਾਈ ਸੁਣਦੇ ਹੁਣ ਵੀ।
ਹੂੰ ਹੂੰ ਹਾਂ, ਬਾਕ
ਪਰ ਲੇਕਿਨ ਇਹ ਵੀ ਆਪਾਂ ਕੰਮ ਦੇ ਵਿੱਚੋਂ ਆਪਣੀ ਕੋਈ ਕਮੀ ਨਹੀਂ ਤੁਹਾਨੂੰ ਮਿਲਣੀ ਕੰਮ ਦੇ ਵਿੱਚ ਜਿੱਥੇ ਤੱਕ ਹੋ ਸਕਦਾ। ਤੇ ਬਾਕੀ ਵੀਰ ਮੇਰੇ ਉਹ ਮਸ਼ੀਨ, ਹਾਂ ਬਸ ਬਸ ਸ਼ਾਵਟ ਪੈ ਰਹੀ ਸੀ ਤੁਹਾਡੇ ਕਰਕੇ ਅੱਜ ਆਪਾਂ ਸ਼ਾਵਟ ਥੋੜੀ ਜਿਹੀ ਹਜੇ ਰੁਕ ਗਏ ਵੀ ਚੱਲ ਬਾਈ ਹੋਰੀ ਆਏ ਨੇ, ਮਤਲਬ ਅੱਜ ਆਪਾਂ ਚਲਾ ਦੇਣਾ ਸੀ ਸ਼ਾਮ ਤੱਕ, ਬਸ ਉਹ ਸ਼ਾਵਟ ਰਹਿੰਦੀ ਸਾਡੀ, ਬਾਕੀ ਤਕਰੀਬਨ ਰੈਡੀ ਹੈ ਜੀ ਕੰਮ ਸਾਡਾ।
ਠੀਕ ਆ। ਹੁਣ ਹੁਣ ਇਹਦੇ ਚੱਕਰ ਚੁੱਕਰ ਐ ਰੈਡੀਆਂ ਓਕੇ ਆ। ਅੱਛਾ ਅੱਛਾ, ਅੱਜ ਵੀ ਨਹੀਂ, ਅੱਜ ਚਲਾ ਦੇਣਾ ਤਾਂ ਠੀਕ। ਅੱਛਾ, ਕਿੰਨਾ ਕੁ ਟਾਈਮ ਲੱਗੂਗਾ ਸ਼ਾਫਟ ਪਾਉਣ ਨੂੰ?
ਹੁਣ ਬਸ ਮਤਲਬ ਘੰਟਾ ਡੇਢ ਘੰਟਾ ਜੀ ਫਿਲਹਾਲ ਚੱਲ ਰਿਹਾ ਕੁਛ, ਬਸ ਪਾ, ਪਾ ਕੇ ਸ਼ਾਫਟ ਆਪਾਂ ਸਰ ਕਰਦੇ ਹਾਂ।
ਫਿਰ ਪਾ ਲਓ ਫਿਰ ਸ਼ਾਫਟ। ਬਾਕੀ ਸ਼ਾਫਟ ਪਾਉਣੇ ਤੋਂ ਬਾਅਦ ਹੈ ਨਾ, ਫਿਰ ਐਕਸਲ ਕੱਢ ਕੇ ਦਿਖਾਏਗਾ ਜ਼ੋਰ ਹੈ।
ਹਾਂ ਮੈਂ ਕਹਿੰਦਾ ਜੀ ਕੋਈ ਦਿੱਕਤ ਨਹੀਂ ਸਾਨੂੰ, ਕੋਈ ਦਿੱਕਤ ਦਿਖਾਉਣਾ ਮਹਾਰਾਜ, ਕੋਈ ਵਹਿਮ ਨਹੀਂ, ਉਹ ਤਾਂ ਆਪਾਂ ਖੁੱਲੀ ਛੁੱਟ ਛੱਡ ਦਾਂਗੇ ਇਹਨਾਂ ਨੂੰ ਵੀ ਲੈ ਵੀ ਕਰੀ ਜਾਓ ਜੋ ਕਰਨਾ, ਉਹ ਤੁਹਾਡੀ ਮਰਜ਼ੀ ਹੈ।
ਅੱਜ ਦਿਖਾਉਣਾ ਆਪਾਂ ਵੀਡੀਓ ਦੇ ਵਿੱਚ। ਠੀਕ। <laughs> ਇੱਥੇ ਨੂੰ ਹਾਂ, ਇਹਨਾਂ ਦੇ ਖੇਤ ਖੁੱਲੇ ਆ ਬਥੇਰੇ, ਗਿੱਲਾ ਹੈਗਾ।
ਇਹ ਤਾਂ ਖੋਲਿਆ ਜੀ, ਮੈਂ ਕਹਿੰਦਾ ਕੋਈ ਵਹਿਮ ਨਹੀਂ, ਫਿਰ ਆਪਾਂ ਵੀਡੀਓ ਬਣਾ ਕੇ ਪਾ ਦਾਂਗੇ ਮੰਨ ਲਓ।
ਹਾਂ, ਨਹੀਂ ਕੰਮ ਦੀ ਹਾਂ ਜਿਹੜੀ ਮੇਨ ਪੁਆਇੰਟ ਆ ਨਾ ਬਈ ਕੰਮ ਦਾ ਹੁੰਦਾ ਅੱਜ।
ਹਾਂਜੀ ਹਾਂ। ਨਹੀਂ ਵੀਰੇ, ਆਪਣੀ ਕਟਾਈ ਕਟੂਈ ਤੋਂ ਲੈ ਕੇ ਨਾ ਉਹ ਚੀਜ਼ਾਂ ਸਾਰੀਆਂ ਤੁਹਾਡੇ ਸਾਹਮਣੇ ਹੀ ਆ ਵੀ ਆਹ ਆਹ ਦੇਖ ਲਓ ਸਮਾਨ ਤੁਹਾਡੇ ਸਾਹਮਣੇ ਲੱਗ ਰਿਹਾ, ਦੇਖ ਲਓ।
ਹਾਂ, ਜਿਹੜੀ ਇਹਦਾ ਮੇਨ ਪੁਆਇੰਟ ਇੱਕ ਕਟਾਈ ਦਾ ਵੀ ਬਹੁਤ ਅੱਜ ਕੱਲ੍ਹ ਹੈ ਨਾ ਕੰਮਨ ਕੋਈ ਨਾ ਵੀ ਕਟਾਈ ਘੱਟ ਹੈ ਇਹਦੀ। ਜਿਵੇਂ ਹੁਣ ਮੈਂ ਆਪਾਂ ਮੈਂ ਹੀ ਮਸ਼ੀਨ ਲਿਆ, ਮੈਂ ਕਿਹਾ ਮੂਹਰੇ ਟੰਗਿਆ, ਮੈਨੂੰ ਕਈ ਬਾਈ ਕਹਿੰਦੇ ਮੂਹਰੇ ਲੱਭ ਇਹਨੂੰ ਪਿੱਛੇ ਫਿੱਟ ਕਰ ਲੈ ਵਧੀਆ ਲੱਗੂ।
ਹਾਂਜੀ
ਮੈਂ ਕਿਹਾ ਯਾਰ ਨਹੀਂ, ਇਹਦੀ ਕਟਾਈ ਘੱਟ ਹੁੰਦੀ ਆ, ਉਹਦੇ ਵਿੱਚ ਵੀ ਕਟਾਈ ਦੇ ਵਿੱਚ ਵੀ ਕਰਦਾ ਕੋਈ ਕੰਮ।
ਬਹੁਤ ਸਾਰਾ ਆਪਾਂ ਨੇ, ਤੁਸੀਂ ਇਹ ਲਾ ਲਓ ਆਪਾਂ ਨੂੰ ਜਿੰਨੇ ਵੀ ਮੇਰੇ ਬਾਈ ਮੈਨੂੰ ਤਕਰੀਬਨ ਦੇਖ ਰਹੇ ਨੇ ਜਾਂ ਦੇਖ ਜਿਹਨੇ ਲਵਾ ਲਿਆ, ਬਹੁਤ ਲੋਕਾਂ ਦੇ ਸਵਾਲ ਹੀ ਇੱਕ ਇਹੀ ਹੈ ਵੀ ਯਾਰ ਕਟਾਈ ਨਹੀਂ ਇਹਦੀ ਹੁੰਦੀ।
ਅੱਛਾ। ਹੂੰ ਫਿਰ ਇਹ ਜਿਹੜਾ ਆਪਾਂ ਲਾਇਆ ਹੁਣ ਇਹ ਵੀ।
ਇਹ 'ਚ ਸਾਰਿਆਂ ਨਾਲੋਂ ਵੱਡਾ ਮੈਂ ਦੱਸਾਂ ਦੀ ਭਾਜੀ ਇਹੀ ਫਰਕ ਹੈ। ਤੁਸੀਂ ਇਹ ਲਾ ਲਓ ਇੱਕ ਅੱਸੀ ਇੰਚ ਨੂੰ ਆਪਾਂ ਜੇ ਮੋੜੀਏ ਤਾਂ ਸਰ ਉਹ ਬਾਡੀ ਨਾਲ ਪਹਿਲਾਂ ਟੱਚ ਹੋ ਜਾਊਗਾ,
ਹੂੰ। ਅੱਛਾ,
ਤੇ ਛੋਟੇ ਹਿੱਸੇ ਲਾਵਾਂਗੇ ਉਹ ਟੱਚ ਪਹਿਲਾਂ ਹੋਊ ਸਰ ਇੱਥੇ ਜਾ ਕੇ।
ਇਹ ਨੱਬੇ ਇੰਚ ਹੋ ਗਿਆ ਇਹਦਾ ਆਪਣਾ।
ਇਹ ਦਸ ਇੰਚ ਪੰਜ ਇੰਚ ਕਟਾਈ ਦੋਨੇ ਪਾਸੇ ਵਧਾਤੀ ਮੈਂ, ਨੱਬੇ ਹੋ ਗਏ, ਕਟਾਈ ਵੱਧ ਗਈ ਸਰ, ਬਾਡੀ ਨਾਲ ਲੱਗਣੀ ਨਹੀਂ,
ਇਹ ਤਾਂ ਨੱਬੇ ਹੋ ਗਿਆ, ਫੇਰ ਤਾਂ ਆਪਣਾ ਉਹ ਦਸ ਇੰਚ ਕਟਾਈ ਵੱਧ ਗਈ। ਅੱਛਾ, ਲੰਮ ਵਾਕਈ ਸਹੀ ਗੱਲ ਆ ਵੀ ਜਾਣੀ ਕਟਾਈ ਵੀ ਜ਼ਿਆਦੇ ਆ।
ਕਟਾਈ ਜ਼ਿਆਦਾ ਸੀ,
ਅੱਛਾ, ਦੂ ਦੂਜੇ ਨਾਲੋਂ ਤਾਂ ਫਰਕ ਤਾਂ ਹੋਊ ਮਾੜਾ ਮੋਟਾ।
ਬਹੁਤ ਜ਼ਿਆਦਾ ਫਰਕ ਆ ਭਾਜੀ। ਦੇਖੋ ਮੈਂ ਕਹਿੰਦਾ ਤੁਸੀਂ ਜਿਹੜੇ ਬੰਦੇ ਇਹ ਗੱਲ ਕਹਿੰਦੇ ਸੀ ਵੀ ਯਾਰ ਸਾਡੀ ਕਟਾਈ ਤੋਂ ਤੰਗ ਆ ਅਸੀਂ, ਤੁਸੀਂ ਸਾਨੂੰ ਮੌਕਾ ਦਿਓ, ਅਸੀਂ ਦਿਖਾਵਾਂਗੇ ਕਟਾਈ ਕਿੰਨੀ ਇਹਦੀ।
ਅੱਛਾ। ਹੂੰ। ਹਾਂ, ਨਹੀਂ ਕਟਾਈ ਦਾ ਵੀ ਫਰਕ ਆ ਬਾਈ ਇਹਨਾਂ ਦੇ ਹਨਾ, ਵੀ ਜਿਵੇਂ ਨਾਰਮਲ ਹਿੱਸੇ ਹੁੰਦੇ ਆ ਆਪਣੇ ਬਾਈ, ਚਲੋ ਕੰਮ ਸਾਰੇ ਹੀ ਵਧੀਆ ਕਰਦੇ ਆ, ਆਪਾਂ ਕੰਮ ਨੂੰ ਕਿਸੇ ਦੇ ਮਾੜਾ ਨਹੀਂ ਕਹਿੰਦੇ ਹਨਾ। ਵੀ ਕਟਾਈ ਦੇ ਸਿਸਟਮ ਹੋ ਕੇ ਜਿਵੇਂ ਹੁਣ ਪ੍ਰਵੀਨ ਬਾਈ ਦਾ ਇੱਕ ਇੱਕ ਅੱਸੀ ਇੰਚ ਦੇ ਹਿੱਸਾ ਆਉਂਦਾ ਹਨਾ, ਉਹਦੀ ਮੰਨ ਲਓ ਕਟਾਈ ਹੋ ਗਈ, ਉਹਨੇ ਬਾਡੀ ਦੇ ਨਾਲ ਟੱਚ ਹੋ ਜਾਣਾ। ਇਹ ਪਹਿਲੇ ਹੀ ਇਹਨਾਂ ਦਾ ਦਸ ਇੰਚ ਹਿੱਸਾ ਜਿਹੜਾ ਨਾ, ਪੰਜ ਪੰਜ ਇੰਚ ਦੋਵੇਂ ਪਾਸੇ, ਟਾਇਰ ਦਾ ਵੀ ਫਰਕ ਰਹੂਗਾ, ਉਨੀ ਉਹ ਪੰਜ ਪੰਜ ਇੰਚ ਕਟਾਈ ਵੱਧ ਗਈ ਦੋਵੇਂ ਪਾਸੇ ਤੇ, ਪੰਜ ਇੰਚ ਬਹੁਤ ਹੋ ਜਾਂਦਾ।
ਬਹੁਤ ਆ ਜੀ, ਪੰਜ ਇੰਚ ਤਾਂ ਬਹੁਤ ਬਹੁਤ ਕਟਾਈ ਹੁੰਦੀ ਹੈ।
ਇੰਨਾ ਤਿੰਨ ਇੰਚ ਇਹ ਹੋ ਗਿਆ, ਚਾਰ ਪੰਜ, ਇੰਨਾ ਫਰਕ ਪੈ ਜਾਂਦਾ ਹਨਾ, ਇੱਕ ਹੱਥ ਦਾ ਫਰਕ ਪੈ ਜਾਂਦਾ।
ਬਾਕੀ ਸਰ ਦੇਖੋ ਆਏ ਆ ਵੀ ਲਾਉਂਦੇ ਤਾਂ ਆਪਾਂ ਨਹੀਂ ਕਹਿ ਸਕਦੇ ਦੁਨੀਆ ਲਾ ਰਹੀ ਹੈ, ਪਰ ਵਧੀਆ ਤਰੀਕੇ ਨਾਲ ਲਾਓ ਕੰਮ। ਸਾਡਾ ਮੇਨ ਬੇਸ
ਜਿਵੇਂ ਬਾਈ ਪ੍ਰਵੀਨ ਬਾਈ ਹੁਣ ਤੁਸੀਂ ਆ ਸਵਰਾਜ ਨੂੰ ਲਾਉਣ ਆਏ ਹੋ, ਇਹਦੇ ਟਾਟਾ ਦਾ ਹਿੱਸਾ ਲਾਇਆ, ਇੱਕ ਲੇਲੈਂਡ ਵੀ ਆਉਂਦਾ, ਉਹ ਉਹ ਕਾਹਤੇ ਯੂਜ਼ ਨਹੀਂ ਕਰਦੇ ਤੁਸੀਂ?
ਆਉਂਦਾ ਸਰ ਆਉਂਦਾ ਸਰ ਉਹ ਆਏ ਆ ਇੱਕ ਤਾਂ ਦੇਖੋ ਮੈਂ ਪਹਿਲਾਂ ਵੀ ਬਾਈਆਂ ਨੂੰ ਕਿਹਾ ਸੀ ਵੀ ਯਾਰ ਇੱਕ ਤਾਂ ਬੰਦੇ ਬਹੁਤ ਘੱਟ ਹੁੰਦੇ ਆ ਮਸ਼ੀਨਾਂ ਦੇ, ਭਾਰੀ ਬਹੁਤ ਹੈ, ਹੈਵੀ ਬਹੁਤ ਹੈ, ਸਾਡੇ ਵੱਲੋਂ ਉਹਨੂੰ ਕੋਈ ਦਿੱਕਤ ਨਹੀਂ।
ਅੱਛਾ, ਮੰਨ ਲਓ ਲੇਬਰ ਦੀ ਪ੍ਰੋਬਲਮ ਆ ਵੀ ਜਿਵੇਂ ਨਹੀਂ, ਜਿਵੇਂ ਤੂੰ ਹੁਣ ਲੇਬਰ ਭਾਲਦਾ, ਤੂੰ ਕਹਿੰਦਾ ਵੀ ਬੰਦੇ ਘੱਟ ਹੁੰਦੇ ਆ ਮੇਰੇ ਨਾਲ ਚੱਕਣ ਨੂੰ, ਚਲੋ ਅਗਲਾ ਚਕਾ ਵੀ ਦਊ, ਮੰਨ ਲਾ ਮਸ਼ੀਨ ਨੂੰ ਲੱਗ ਗਿਆ, ਮਸ਼ੀਨ ਤੇ ਵੀ ਤਾਂ ਇੰਜਣ ਆ, ਫਿਰ ਉਹ ਤੇ ਵੀ ਤਾਂ ਫਰਕ ਪਾਉਂਦਾ ਉਹ।
ਹਾਂਜੀ ਸਾਰ ਚੀਜ਼ ਦਾ ਫਰਕ ਪੈਂਦਾ, ਟਾਇਰ ਦੀ ਖਪਤ ਵੱਧਦੀ ਹੈ।
ਅੱਛਾ
ਫਿਰ ਇੱਕ ਸਾਰਿਆਂ ਨਾਲੋਂ ਵੱਡਾ ਮੇਨ ਮਕਸਦ ਉਹ 'ਚ ਇਹ ਹੈ ਜੀ, ਉਹਦੀ ਲੈਂਥ ਓਨੀ ਹੈ ਅੱਸੀ ਇੰਚ, ਉਹ ਲੈਂਥ ਵੱਡੀ ਚ ਆਈ ਨਹੀਂ
ਅੱਛਾ, ਉਹ ਅੱਸੀ ਇੰਚ 'ਚ ਰਹਿੰਦਾ ਉਹ,
ਅੱਸੀ, ਉਹਦਾ ਡਾਇਆਮੀਟਰ ਨਹੀਂ ਵਧਾ ਸਕਦੇ
ਮੰਨ ਲਓ ਉਹਨੂੰ ਆ ਰਿਮਾਂ ਰੂਮਾਂ ਨਾਲ ਵੀ ਨਹੀਂ ਕਰ ਸਕਦੇ।
ਕੁਛ ਨਹੀਂ। ਤੁਸੀਂ ਬਾਹਰ ਕੱਢ ਕੇ ਪਾ ਦੋ ਤਾਂ ਵੀ ਉਹਦੀ ਉਹੀ ਲੈਣਾ ਬਸ।
ਅੱਛਾ, ਵੀ ਤਾਂ ਕਰਕੇ ਉਹ ਹਿੱਸਾ ਨਹੀਂ ਲਾਉਂਦਾ।
ਮੈਂ ਤਾਂ ਕਰਕੇ ਉਹਨੂੰ ਘੱਟ ਤਾਂ ਯੂਜ਼ ਕਰਦਾ। ਮੈਨੂੰ ਦੇਖੋ ਐ ਨਹੀਂ ਜੀ ਕਿ ਲਾਉਣ ਮੈਂ ਤਾਂ ਲਾਉਣਾ ਹੀ ਆ, ਮੈਂ ਤਾਂ ਉਹਨੂੰ ਐ ਨਹੀਂ ਕਹਿੰਦਾ ਜੇ ਕੋਈ ਫੇਲ ਆ ਉਹ ਅਸੀਂ ਲਾਉਣੇ, ਜੇ ਕੋਈ ਸਾਡੇ ਨਾਲ ਕਸਟਮਰ ਆਉਂਦਾ ਵੀ ਅਸੀਂ ਉਹ ਲਵਾਉਣਾ, ਅਸੀਂ ਲਾਉਣੇ
ਹਾਂ, ਜਾਣੀ ਜੇ ਮੰਨ ਲਾ ਹੁਣ ਤੈਨੂੰ ਮੈਂ ਮੈਂ ਆਪਣੀ ਮਸ਼ੀਨ ਤੇ ਲਵਾਉਣ ਮੰਨ ਲਾ ਤੈਨੂੰ ਕਹਾਂ ਵੀ ਲੇਲੈਂਡ ਦਾ ਲਾ, ਫੇਰ ਤੁਸੀਂ ਲਾ ਕੇ ਜਾਂਦੇ ਹੋ, ਫਿਰ ਉਹਦੇ ਵਿੱਚ ਰਿਪੇਅਰ ਦਾ ਕੋਈ ਅੰਤਰ ਵੀ ਹੈ ਕਿ ਇਹਦੀ ਰਿਪੇਅਰ ਜ਼ਿਆਦਾ ਹੈ ਕਿ ਉਹਦੀ ਰਿਪੇਅਰ ਜ਼ਿਆਦਾ ਹੈ?
ਬਿਲਕੁਲ ਲਾ ਕੇ ਦੇਵਾਂਗੇ। ਨਹੀਂ ਇਹ ਤਾਂ ਸਰ ਪਤਾ ਦੇਖੋ ਲੋਕਾਂ ਦੀਆਂ ਗੱਲਾਂ ਨੇ, ਲੋਕਾਂ ਦੀਆਂ ਮਨਘੜਤ ਗੱਲਾਂ ਨੇ।
ਅੱਛਾ,
ਦੇਖੋ ਜੇ ਆਪਾਂ ਰਿਪੇਅਰ ਤੋਂ ਬਿਨਾਂ ਤਾਂ ਕੋਈ ਚੀਜ਼ ਹੈ ਹੀ ਨਹੀਂ ਜਿਹੜੀ ਮਕੈਨੀਕਲ ਲਾਈਨ ਦੇ ਵਿੱਚ ਹੋਵੇ।
ਇਹ ਤਾਂ ਹੈ, ਕੋਈ ਵੀ ਚੀਜ਼ ਆ ਨਾ, ਇਹਨੂੰ ਵੀ ਹੁਣ ਗਲੀਸ ਆਇਲ ਤਾਂ ਇਹਨੂੰ ਵੀ ਆਉਣਾ ਹੀ ਆਉਣਾ।
ਦੇਖੋ ਮਕੈਨੀਕਲ ਹੈ, ਦੇਖੋ ਤੁਸੀਂ ਗਰੀਸ ਨਹੀਂ ਕਰੋਗੇ ਜਾਂ ਇਹਦਾ ਕੋਈ ਤੇਲ ਪਾਣੀ ਚੈੱਕ ਨਹੀਂ ਕਰਨੇ, ਖਰਾਬ ਤਾਂ ਸਰ ਇਹਨੇ ਵੀ ਹੋ ਜਾਣਾ, ਖਰਾਬ ਲੇਲੈਂਡ ਵੀ ਹੋ ਜਾਊਗਾ।
ਹਾਂ। ਅੱਛਾ,
ਦੇਖੋ ਸਰ ਤੇਲ ਪਾਣੀ ਤੋਂ ਬਿਨਾਂ ਤੋਂ ਵੀ ਕਿਸੇ ਕੰਮ ਦਾ ਨਹੀਂ।
ਸਹੀ ਗੱਲ ਆ।
ਹਾਂ ਪਰ ਇਹ ਹੈ ਵੀ ਇੱਕ ਤਾਂ ਉਹਦੇ 'ਚ ਚੈਕਿੰਗ, ਦੂਜਾ ਨੰਬਰ ਕੱਲ੍ਹ ਨੂੰ ਕੋਈ ਇੱਕ ਉਹਦਾ ਗਰਾਊਂਡ ਲੈਵਲ ਥੋੜ੍ਹਾ ਜਿਹਾ ਨੀਵਾਂ ਹੈ ਆਮ।
ਜਿਵੇਂ ਮੰਨ ਲਓ ਇਹਦੀ ਹਾਂਡੀ ਆ, ਕਰਾਉਨ ਆ ਇਹਦਾ, ਇਹਦੇ ਹੁਣ ਘੱਟੋ ਘੱਟ ਵੀ ਡੇਢ ਦੋ ਗਿੱਠ ਦਾ ਫਰਕ ਆ, ਡੇਢ ਦੋ ਗਿੱਠ ਦਾ ਫਰਕ ਆ।
ਹਾਂ ਇਹ ਤਾਂ ਬਹੁਤ ਉੱਚਾ, ਇਹਦਾ ਥੱਲੇ ਲੱਗਦਾ ਹੀ ਨਹੀਂ ਨਿੰਦਰ ਭਾਜੀ।
ਉਹ ਕਿੰਨਾ ਕੁ ਗਿੱਠ ਤੇ ਰਹਿ ਜਾਂਦਾ?
ਹਾਂ, ਉਹ ਮਤਲਬ ਗਿੱਠ ਦਸ ਇੰਚ ਗੈਪ ਮੰਨ ਕੇ ਚੱਲੋ ਦਾ। ਇਹਦਾ ਟਾਈ ਰਾਡ ਦੇਖ ਲਓ ਕਿੰਨਾ ਉੱਚਾ ਭਾਜੀ
ਮਾੜੀ ਜੀ ਮੰਨ ਲਓ ਮੰਨ ਲਓ ਮਾੜੀ ਜੀ ਇਹਨੇ ਗੁੱਡੀ ਸਲਿੱਪ ਕਰ ਗਈ, ਜਿਹੜੇ ਥੱਲੇ ਲੱਗ ਗਿਆ।
ਥੱਲੇ। ਉਹ ਭਾਜੀ ਆਪਦੇ ਆਪ ਨੂੰ ਖਿੱਚੀ ਜਾਂਦਾ। ਤੁਸੀਂ ਇੱਕ ਮਿੰਟ ਇੱਕ ਮੇਰੀ ਗੱਲ ਸੁਣਿਓ, ਇੱਥੇ ਖੜੇ ਹੋ ਤੁਸੀਂ ਪਹਿਲਾਂ ਮਾੜਾ ਜਿਹਾ, ਹੁਣ ਇਹਨੂੰ ਲਾਈਨ ਨੂੰ ਚੈੱਕ ਕਰਕੇ ਦੇਖੋ ਭਲਾ ਹੈ।
ਨਹੀਂ ਨਹੀਂ, ਬਿਲਕੁਲ ਸਿੱਧਾ, ਬਿਲਕੁਲ ਟਾਇਰ ਦੇ ਸੈਂਟਰ 'ਚ ਸੈਂਟਰ 'ਚ ਸੈਂਟਰ ਆ।
ਇਹੀ ਫਰਕ ਆ ਸਰ, ਹੋਰ ਕੋਈ ਗੱਲ ਦਾ ਫਰਕ ਨਹੀਂ ਹੈਗਾ, ਇਹੀ ਫਰਕ ਹੈ।
ਫਰਕ ਤਾਂ ਫਿਰ ਪੈਣਾ ਹੀ ਆ ਹੁਣ। ਉਹਨੇ ਹੁਣ ਟਾਇਰ ਨੇ ਨਾ ਗਿੱਲੇ ਖੇਤ ਦੇ ਵਿੱਚ ਉਹਨੇ ਲੀਹ ਬਣਾਈ ਜਾਣੀ, ਇਹਨੇ ਉਹਦੀ ਲੀਹ ਦੇ ਵਿੱਚ ਤੁਰ ਆਰਾਮ ਨਾਲ ਤੁਰੀ ਜਾਣਾ ਮਸ਼ੀਨ।
ਇੱਕ ਹੋਰ ਹੁੰਦਾ ਭਾਜੀ, ਪਤਾ ਕੀ ਹੁੰਦਾ, ਜਦੋਂ ਤੁਸੀਂ ਆਪਾਂ ਚੱਲਦੇ ਆ, ਮੰਨ ਲਓ ਹੁਣ ਇਹ ਲੀਹ ਦੇ ਵਿੱਚ ਚੱਲ ਰਿਹਾ, ਮੂਹਰੇ ਮਸ਼ੀਨ ਕੱਢਦੀ ਜਾ ਰਹੀ ਆ ਅੱਠ ਇੰਚ ਸੱਤ ਇੰਚ, ਜਿਵੇਂ ਗਿੱਲੇ ਚੱਲਦੀ ਜਾ ਰਹੀ ਆ, ਇਹਦੇ ਲਵੇ ਜੇ ਦੋਨੇ ਪਾਸੇ ਮੁੜਨ ਦੀ ਸਪੇਸ ਹੈਗੀ ਆ ਤਾਂ ਹੀ ਉਹ ਗੁੱਡੀ ਕੱਟ ਹੋ ਕੇ ਤਾਂ ਚੜੂ ਦੂਜੇ ਪਾਸੇ।
ਹੂੰ ਹੂੰ ਹਾਂ ਹਾਂ ਹੂੰ
ਜੇ ਉਹ ਲੀਹ ਦੇ ਵਿੱਚ ਹੀ ਫਸ ਗਿਆ ਤਾਂ ਉਹਨੇ ਕੱਟ ਮਾਰਨੀ ਨਹੀਂ ਸਰ।
ਹਾਂ, ਬਾਕੀ ਤੇ ਸਹੀ ਗੱਲ ਆ। ਹਾਂ ਬਾਕੀ ਹਾਂ ਫਰਕ ਤਾਂ ਹੈਗਾ ਹੀ ਆ ਬਾਈ, ਹਨਾ।
ਇਹ ਨਿੰਦਰ ਵੀਰੇ ਬਹੁਤ ਵੱਡਾ ਫਰਕ
ਪਹਿਲਾਂ ਤਾਂ ਮੇਨ ਪੁਆਇੰਟ ਸਾਰੇ ਸਿਸਟਮ ਦੇ ਵਿੱਚ ਫਰਕ ਆ, ਹਨਾ। ਜਿਵੇਂ ਤੁਹਾਨੂੰ A to Z ਦਿਖਾਇਆ ਨਹੀਂ, ਇੰਨਾ ਕੋਈ ਮੱਗ ਦਿਮਾਗ ਖਰਾਬ ਨਹੀਂ ਕਰਦਾ। ਪਰ ਵੀ ਨਾ ਅਗਲਾ ਕਹਿੰਦਾ ਯਾਰ ਆਪਾਂ ਦੇਖੇ ਹੀ ਆ ਲੱਗੇ ਹੋਏ ਸਿੱਧੀ।
ਉਹ ਨਹੀਂ ਸਰ, ਸਾਰੇ ਹੀ ਵਧੀਆ ਲਾਉਂਦੇ ਨੇ, ਆਪਾਂ ਨਹੀਂ ਕਿਸੇ ਨੂੰ ਮਾੜਾ ਕਹਿ ਸਕਦੇ।
ਹਾਂ ਵੀ ਚਲੋ ਜਿਵੇਂ ਹੁਣ ਦਿਮਾਗ ਲਾਇਆ ਇੰਨਾ ਫੋਰ ਵੀਲ ਤੇ ਨਾ, ਇਕਾਨਵੇਂ ਮਾਡਲ ਮਸ਼ੀਨ ਤੇ ਪ੍ਰਵੀਨ ਬਾਈ ਨੇ ਆਪਣੇ ਨੇ ਤਿੰਨ ਦੋ ਗੇਅਰ ਐਕਸਟਰਾ ਲਾ ਕੇ ਹਨਾ ਵੀ ਫੋਰ ਵੀਲ ਚਾਲੂ ਕਰਿਆ, ਬਹੁਤ ਸੋਹਣਾ ਲੱਗਿਆ। ਚਲੋ ਹੁਣ ਫਿਟਿੰਗ ਕਰ ਲਓ ਇਹਦੀ, ਆਪਾਂ ਦਿਖਾਉਣਾ ਜ਼ੋਰ ਵੀ, ਠੀਕ ਆ।
ਮੈਂ ਕਹਿੰਦਾ ਸਰ ਕੋਈ ਨਹੀਂ, ਕੋਈ ਫਿਟਿੰਗ ਕਰਾਂਗੇ ਆਪਾਂ ਵੀਡੀਓ ਬਣਾ ਕੇ ਤੇ ਬਾਕੀ ਮਿਲਦੇ ਆ।
ਹਾਂ ਕਰੋ ਫਿਰ ਹਿੰਮਤ ਕਾ ਕਰ ਲਓ, ਠੀਕ ਆ। ਮਿਲਦੇ ਆ ਬਾਈ, ਹੁਣ ਮਾੜਾ ਜਿਹਾ ਇਹਨੂੰ ਕਰਨ ਤੋਂ ਫਿੱਟ ਕਰਨ ਤੋਂ ਬਾਅਦ ਵੀ ਆਪਾਂ ਨਾ ਜਿਹੜੀ ਕੁਆਲ ਜ਼ੋਰ ਆ ਉਹ ਵੀ ਤੁਹਾਨੂੰ ਅੱਜ ਦਿਖਾਉਂਦੇ ਆ ਨਾ। ਤੁਸੀਂ ਕਈ ਵੀਰਾਂ ਦੇ ਕਮੈਂਟ ਹੁੰਦੇ ਬਾਈ ਯਾਰ ਤੁਸੀਂ ਫੋਰ ਵੀਲ ਦੀ ਵੀਡੀਓ ਤੋਂ ਕਰ ਦਿੰਦੇ ਹੋ, ਲੱਗੇ ਹੋਏ ਦੀ ਚੱਲਦੇ ਤੁਸੀਂ ਕਦੇ ਟ੍ਰੇਲ ਨਹੀਂ ਦਿਖਾਇਆ। ਮੈਂ ਕਿਹਾ ਵੀ ਅੱਜ
ਨਹੀਂ ਸਰ, ਆਪਣੀ ਤਕਰੀਬਨ ਵੀਡੀਓ ਤੁਹਾਨੂੰ ਤਕਰੀਬਨ ਮੇਰੇ ਹਿਸਾਬ ਨਾਲ ਜਿੱਥੇ ਕਿ ਮੇਰਾ, ਹਾਂ
ਇਹ ਨਾ ਤੁਹਾਡੇ ਪੇਜ ਤੇ ਤਾਂ ਹੁੰਦੀ ਆ, ਪਰ ਮੇਨ ਆਪਣੇ ਪੇਜ ਦੀ ਗੱਲ ਚੱਲਦੀ ਆ ਨਾ।
ਨਹੀਂ ਤੁਹਾਡੇ ਪੇਜ ਤੇ ਸਰ ਭੇਜਾਂਗੇ, ਜ਼ਰੂਰ ਭੇਜਾਂਗੇ।
ਹਾਂ ਅੱਜ ਚਾਲੂ ਕਰਕੇ ਦਿਖਾਵਾਂਗੇ ਤੁਹਾਨੂੰ
ਹਾਂ, ਬਾਕੀ ਵੀਰ ਮੇਰੇ ਸਰੋਤਿਆਂ ਨੂੰ ਇੱਕ ਬੇਨਤੀ ਹੈ, ਆਪਣਾ ਐਮ ਐਸ ਐਨ ਗੁਰਦਿਆਲਪੁਰੀਏ, ਉਹਨਾਂ ਦਾ YouTube page, Instagram, Facebook ਤੇ ਵੀਰ ਮੇਰੇ ਜ਼ਰੂਰ ਹਾਂ ਉਹਨੂੰ ਫੋਲੋ ਜ਼ਰੂਰ ਕਰਿਓ।
ਸਾਰੇ ਪਾਸੇ ਛਾ ਗਏ। ਹੂੰ
ਕਿਸੇ ਵੀ ਬਾਈ ਨਿੰਦਰ ਵੀਰੇ, ਆਪਾਂ ਅੱਜ ਆਏ ਆ, ਮੈਂ ਬਾਈਆਂ ਨੂੰ ਇੱਕ ਹਾਂ ਬੇਨਤੀ ਕਰਨੀ ਸੀ ਆਪਾਂ ਨੂੰ, ਤੁਸੀਂ ਫਿਊਚਰ ਦੇ ਵਿੱਚ ਕਦੇ ਵੀ ਤੁਹਾਨੂੰ ਕੋਈ ਕਮੈਨ ਲੈਣ ਦੇ ਵਿੱਚ ਆਪਾਂ ਕਹਿ ਲਈਏ ਜਾਂ ਕਿਸੇ ਮਕੈਨੀਕਲ ਲਾਈਨ ਦੇ ਵਿੱਚ ਕਿਸੇ ਨੂੰ ਵੀ ਮੇਰੇ ਵੀਰ ਨੂੰ ਕੋਈ ਲੋੜ ਪੈਂਦੀ ਹੈ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ।
ਹਾਂ ਜ਼ਰੂਰੀ ਆ। ਹੂੰ ਹੂੰ
ਇਹਦੇ ਵਿੱਚ ਕੋਈ ਤੁਹਾਡਾ ਪੈਸਾ ਲੱਗਦਾ, ਕੁਛ ਨਹੀਂ ਲੱਗਦਾ।
ਹਾਂ ਨਾ ਸਹੀ ਆ।
ਜਿਹੜੀ ਵੀ ਕਿਸੇ ਚੀਜ਼ ਦੀ ਲੈਣ, ਜਿਹੜੇ ਜਿੰਨੇ ਜੋਗੇ ਅਸੀਂ ਹੈਗੇ ਵੀਰ ਮੇਰਿਓ,
ਹਾਂ ਮੰਨ ਲਓ ਕੋਈ ਵੀ ਚੀਜ਼ ਹਾਂ ਜਿੰਨੀ ਕੋਈ ਮਸ਼ੀਨ ਦਾ ਕੋਈ ਹੈ ਨਾ, ਸਾਰੇ A to Z ਕੰਮ ਆ ਬਾਈ ਉਹਨਾਂ ਦਾ। ਮੰਨ ਲਓ ਏਸੀ ਕੈਬਨ ਤੋਂ ਲੈ ਕੇ G P S, A C cabin, S M S, four wheel, machine ਦੀ ਰਿਪੇਅਰ ਕੋਈ ਹੈ ਨਾ, ਕੁਛ ਵੀ ਕਰਾਉਣਾ ਤੁਸੀਂ ਤਾਂ ਇਹਨਾਂ ਦਾ ਨੰਬਰ ਆ ਵੀਡੀਓ ਦੇ ਉੱਪਰ ਵੀ ਸ਼ੋਅ ਕਰਿਆ ਹੋਇਆ ਮੇਰਾ ਨਾ, ਪ੍ਰਵੀਨ ਆ ਜਿਹੜਾ, ਉਹ ਨੰਬਰ ਤੇ ਤੁਸੀਂ ਕਨੈਕਟ ਕਰਨਾ।
ਹਾਂ ਹਾਂ ਕੁਛ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਹਾਂਜੀ ਹਾਂ,
ਇੱਕ ਅਠਾਈ ਜ਼ੀਰੋ ਸੱਤ ਵਾਲਾ ਨੰਬਰ ਆ, ਉਹ ਸਿਰਫ ਓਨਲੀ ਬੁਕਿੰਗ, ਉਹ ਸਿਰਫ ਓਨਲੀ ਬੁਕਿੰਗ ਕਰਕੇ ਆ ਨਾ ਆਪਣਾ।
ਉਹ ਬੁਕਿੰਗ ਨੰਬਰ ਆ ਵੀਰ ਸਾਡਾ। ਇੱਕ ਸਾਡੇ ਮੇਨ ਫੋਰਮੈਨ ਦਾ ਨੰਬਰ ਆ ਜੀ, ਉਹ ਵੀ ਇਹਦੇ ਉੱਪਰ ਐਡ ਹੈ।
ਹਾਂ ਉਹ
ਬਾਕੀ ਸਰ ਤੁਸੀਂ ਜ਼ਰੂਰ ਆਪਣੇ ਪੇਜ ਨੂੰ ਫੋਲੋ ਕਰਕੇ ਤੁਸੀਂ ਉਹਦਾ
ਇੱਕ ਪ੍ਰਵੀਨ ਭਾਈ, ਤੁਸੀਂ ਹੋਰ ਕਹਿੰਦੇ ਤੇ ਵੀ ਯਾਰ ਸੀਜ਼ਨ ਦੇ ਨੇੜੇ ਜਾ ਕੇ ਬੁਕਿੰਗ ਜ਼ਿਆਦਾ ਹੋ ਜਾਂਦੀ ਵੀ ਹੁਣ ਅਸੀਂ।
ਸਰ ਅਸੀਂ ਬੇਨਤੀ ਕਰ ਰਹੇ ਹਾਂ, ਇਸੇ ਕਰਕੇ ਮੈਂ ਤਕਰੀਬਨ ਨੈੱਟ ਤੇ ਵੀ ਆਪਣੀ ਪੇਜ ਦੇ ਵਿੱਚ ਪਾਇਆ ਸੀਗਾ।
ਹਾਂ ਹਾਂ ਹਾਂ।
ਵੀਰ ਮੇਰੇ ਨਾ ਜਦੋਂ ਜ਼ਿਆਦਾ ਆਪਾਂ ਹੁਣ ਜਿਵੇਂ ਸੀਜ਼ਨ ਕਣਕ ਦਾ ਲਾ ਲੈਂਦੇ ਹਾਂ, ਉਦੋਂ ਬਾਅਦ ਜ਼ਿਆਦਾ ਰਸ਼ ਹੋਣ ਕਰਕੇ ਬਹੁਤ ਮੇਰੇ ਵੀਰਾਂ ਨੂੰ ਸਮਾਂ ਨਹੀਂ ਮਿਲਦਾ।
ਹਾਂ, ਨੇੜੇ ਆ ਗਿਆ ਵੀ ਕੰਮ ਹੋ ਨਹੀਂ। ਅੱਛਾ, ਠੀਕ ਆ,
ਅਸੀਂ ਖਰਾਬ ਕਿਸੇ ਨੂੰ ਕਰਨਾ ਨਹੀਂ ਚਾਹੁੰਦੇ, ਨਹੀਂ ਅਸੀਂ ਕਰਿਆ ਅੱਜ ਤੱਕ, ਕਿਉਂਕਿ ਸਾਨੂੰ ਕਦੇ ਵੀ ਨੈਗੇਟਿਵ ਨੈਗੇਟਿਵ ਕਮੈਂਟ ਨਹੀਂ ਆਇਆ, ਕਿਉਂਕਿ ਅਸੀਂ ਕਿਸੇ ਨੂੰ ਖਰਾਬ ਨਹੀਂ ਕਰਨਾ, ਅਸੀਂ ਜਵਾਬ ਦੇਣਾ ਪਸੰਦ ਕਰਦੇ ਹਾਂ।
ਠੀਕ ਆ, ਠੀਕ ਆ। ਇਹਨਾਂ ਦਾ ਮਤਲਬ ਵੀਰੇ ਇਹ ਆ, ਹੁਣ ਪ੍ਰਵੀਨ ਵੀਰ ਦਾ ਮੇਰੇ ਨਾਲ ਵੀ ਇੱਕ ਦਿਨ ਫੋਨ ਤੇ ਗੱਲ ਚੱਲਦੀ ਸੀ, ਕਹਿੰਦਾ ਵੀ ਬਾਈ ਜੀ ਜਦੋਂ ਨਾ ਹਨਾ ਸੀਜ਼ਨ, ਹੁਣ ਮੰਨ ਲਓ ਕਣਕ ਦਾ ਸੀਜ਼ਨ ਆ ਗਿਆ, ਫੋਰ ਵੀਲ ਦੀ ਚਲੋ ਲੋਡ ਨਹੀਂ ਪੈਂਦੀ, ਵੀ ਮੱਕੀ ਦਾ ਸੀਜ਼ਨ ਨਾਲੇ ਆ ਜਾਂਦਾ। ਕਈ ਵੀਰੇ ਨਾ ਫਿਰ ਮੰਨ ਲਓ ਸੱਤਰ ਅੱਸੀ ਫੋਰ ਵੀਲ ਇਕੱਠੇ ਹੀ ਬੁੱਕ ਹੋ ਜਾਣੇ ਜਦੋਂ, ਫਿਰ ਉਹ ਸਮਾਂ, ਉਹਦਾ ਮਤਲਬ ਉਹੀ ਹੈ ਵੀ ਸਮਾਂ ਨਹੀਂ ਮਿਲਦਾ ਹਨਾ।
ਹਾਂਜੀ ਹਾਂ, ਸਮਾਂ ਨਹੀਂ ਮਿਲਦਾ।
ਫਿਰ ਜਿਵੇਂ ਆਹ ਹਿੱਸਾ ਹੁਣ ਫ੍ਰੀ ਟਾਈਮ ਦੇ ਵਿੱਚ ਲੱਗਿਆ, ਕਿੰਨੀ ਫਿਟਿੰਗ ਇਹਦੀ ਆਸਾਨ ਹਨਾ ਮੁਸ਼ਕਲ ਆਈ ਆ, ਸਾਰਾ ਵੀਰ ਨੇ ਹੱਲ ਕਰਕੇ ਵੀ ਮੰਨ ਲਓ ਲਾ ਤਾ ਫੋਰ ਵੀਲ।
ਹਾਂਜੀ,
ਉਹ ਸਮੇਂ ਨੂੰ ਮੈਂ ਥੋੜ੍ਹੀ ਜਿਹੀ ਬੇਨਤੀ ਮੈਂ ਵੀ ਕਰਨਾ ਹਨਾ ਵੀ ਜਿਹੜਾ ਵੀ ਵੀਰ ਵੀਰ ਆਪਣਾ ਫੋਰ ਵੀਲ ਮਸ਼ੀਨ ਨੂੰ ਕਰਵਾਉਣਾ ਚਾਹੁੰਦਾ ਘਰੇ ਖੜੀ ਨੂੰ ਸਪੈਸ਼ਲ ਨਾਲ ਇਹ ਆ, ਇਹ ਨਹੀਂ ਵੀ ਕਿਤੇ ਲੈ ਕੇ ਜਾਣੀ ਆ, ਘਰੇ ਤੁਹਾਡੀ ਟੀਮ ਆਊਗੀ ਨਾ ਬਾਈ ਉਹਨਾਂ ਦੀ, ਵੀ ਹੁਣ ਤੁਸੀਂ ਬੁਕਿੰਗ ਆ ਜਿਹੜੀ ਹੈ ਨਾ ਉਹ ਕਰਵਾ ਸਕਦੇ ਹੋ। ਕਿਉਂ ਐ ਬਾਈ ਹਲੇ ਤਾਂ ਟਾਈਮ ਹੈਗਾ, ਜਨਵਰੀ ਤੋਂ ਲੰਘ ਗਿਆ, ਚਲੋ ਮੰਨ ਲਓ ਗਿਆ ਫਰਵਰੀ, ਮਾਰਚ, ਅਪ੍ਰੈਲ ਹਨਾ, ਮਈ, ਜੂਨ, ਹਾਲੇ ਮੱਕੀ ਦਾ ਸੀਜ਼ਨ ਵੀ ਘੱਟੋ ਘੱਟ ਪੰਜ ਛੇ ਮਹੀਨੇ ਤੱਕ ਆਉਣਾ, ਵੀ ਜਦੋਂ ਤੱਕ ਜਿਹਨੇ ਮੇਰੇ ਵੀਰੇ ਨਾ ਕੋਈ ਚਾਹਵਾਨ ਹੈਗਾ ਇਹਨਾਂ ਤੇ ਮੈਨੂੰ ਵੀ ਕਈ ਫੋਨ ਆਉਣਾ, ਬਾਕੀ ਸਾਡਾ ਬਾਈ ਮਨਿੰਦਰ ਉਹਨੂੰ ਵੀ, ਇਹਨੂੰ ਵੀ, ਸਾਰਿਆਂ ਨੂੰ ਹਨਾ ਫੋਨ ਆਈ ਜਾਂਦੇ ਵੀ ਬਾਈ ਯਾਰ ਜ਼ਰੂਰ ਲਗਵਾਉਣਾ ਉਹਨਾਂ ਤੇ, ਵੀ ਜਿਹੜਾ ਸਮੇਂ ਦੀ ਇਜਾਜ਼ਤ ਆ ਨਾ ਹੁਣ ਦਿੰਦਾ, ਫਿਰ ਜਾ ਕੇ ਇਹ ਵੀ ਸਰਕਲ ਟਾਈਟ ਹੋ ਜਾਂਦਾ, ਫਿਰ ਇਹ ਜਵਾਬ ਦਿੰਦਾ, ਫਿਰ ਮੈਨੂੰ ਫੋਨ ਆਉਂਦਾ ਬਾਈ ਯਾਰ ਲਵਾ ਦੇ, ਫਿਰ ਵੀਰੇ ਉੱਥੇ ਆਪਾਂ ਹਨਾ ਜ਼ੋਰ ਨਹੀਂ ਪਾ ਸਕਦੇ, ਕਿਉਂ ਆਇਆ ਅਗਲੇ ਦੇ ਘਰੇ ਜਾ ਕੇ ਵੀ ਜੇ ਕੰਮ ਦੀ ਤਸੱਲੀ ਨਾ ਹੋਵੇ ਤਾਂ ਉਹਦੇ ਵਿੱਚ ਫਿਰ ਸਵਾਦ ਨਹੀਂ ਆਉਂਦਾ ਹੈਗਾ।
ਨਹੀਂ ਸਰ ਫਰਵਰੀ ਤੱਕ ਫਰ ਹਾਂ ਹਾਂ ਜੀ ਹਾਂ ਬਿਲਕੁਲ। ਨਹੀਂ ਸਰ ਉਹ ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ ਕੰਮ। ਬਿਲਕੁਲ
ਇਹ ਵੀ ਉਹ ਕੰਮ ਕਰਕੇ ਤਾਂ ਖੁਸ਼ ਆ ਜੇ ਕੰਮ ਸੈੱਟ ਆ, ਮੰਨ ਲਓ ਜੈਨੀਅਨ ਕੰਮ ਆ ਤਾਂ ਇਹ ਵੀ ਕਰਕੇ ਖੁਸ਼ ਆ, ਨਹੀਂ ਇਹ ਵੀ ਉੱਥੇ ਨਾ ਲਾਰਾ ਲਾ ਜਾਂਦਾ ਵੀ ਬਾਈ ਨਹੀਂ ਹੁਣ ਨਹੀਂ ਹੋਣਾ ਹੈਗਾ।
ਬਿਲਕੁਲ ਸਰ, ਜ਼ਰੂਰ ਸਰ।
ਹੈ
ਬਹੁਤ ਮੇਰੇ ਵੀਰ ਜਿਹੜੇ ਉਦੋਂ ਪਿਛਲੀ ਵਾਰ ਨਾਰਾਜ਼ ਹੋਏ ਨੇ, ਉਹਨਾਂ ਨੂੰ ਖਾਸ ਕਰਕੇ ਬੇਨਤੀ ਆ ਤੁਸੀਂ ਫੋਨ ਕਰੋ ਸਾਨੂੰ ਹੁਣ।
ਹੂੰ
ਅਸੀਂ ਪਹਿਲਾਂ ਤਾਂ ਜੇ ਤੁਸੀਂ ਲੇਟ ਵੀ ਲਵਾਉਣਾ ਤਾਂ ਤੁਸੀਂ ਘੱਟੋ ਘੱਟ ਉਹਨਾਂ ਵੀਰਾਂ ਨੂੰ ਮੈਂ ਕਹਿਣਾ ਬੁਕਿੰਗ ਕਰਵਾ ਦਿਓ, ਕੋਈ ਗੱਲ ਨਹੀਂ, ਚਾਹੇ ਮਹੀਨਾ ਖੰਡ ਠਹਿਰ ਕੇ ਵੀ ਲੱਗ ਜੂਗਾ, ਪਰ ਨਾਰਾਜ਼ ਹੋਣ ਦਾ ਅਸੀਂ ਕਹਿੰਦੇ ਨਹੀਂ ਕੋਈ ਨਾ ਹੋਵੇ।
ਆ ਕੋਈ ਨਹੀਂ ਹਜੇ ਚਲੋ ਕੋਈ ਨਾ ਹੋਵੇ, ਠੀਕ ਆ।
ਇਹ ਮੇਰਾ ਵੀਰ ਹੋਰ ਸਾਡੀ ਇਹੀ ਬੇਨਤੀ ਹੈ।
ਹੂੰ ਬਾਕੀ ਆਪਣੀ ਜੀ ਪੀ ਐਸ ਜਿਹੜੀ ਹੈ ਨਾ ਸਿਸਟਮ ਆ, ਜੀ ਪੀ ਐਸ ਕੰਬਾਈਨ ਤੇ ਲੱਗਣ ਲੱਗਿਆ, ਬਹੁਤ ਜ਼ਿਆਦਾ ਉਹਦੇ ਵਿੱਚ ਹੈ ਨਾ ਫੰਕਸ਼ਨ ਆ ਜਿਹੜੇ ਇੱਕ ਦਿਨ ਤੁਹਾਨੂੰ ਟ੍ਰੇਲ ਦਿੱਤਾ ਤਾ ਹਜੇ, ਜਿੱਦਣ ਹੁਣ ਉਹ ਲੱਗ ਜਾਣਾ ਨਾ ਆਪਣੀ ਮਸ਼ੀਨ ਤੇ ਲਾਉਣਾ ਬਾਈ ਉਹਨਾਂ ਨੇ, ਜਿੱਦਣ ਉਹ ਲੱਗੂਗਾ ਸਾਰੇ ਫੀਚਰ ਏ ਟੂ ਜ਼ੈਡ ਹੈ ਨਾ।
ਤੇ ਬਾਕੀ ਟ੍ਰਾਇਲ ਦੇ ਸਰ। ਹਾਂਜੀ
ਇਹ ਜੀ ਪੀ ਐਸ ਹੋਰ ਵੀ ਬਹੁਤ ਲੱਗਦੇ ਆ, ਪਰ ਜਿਹੜਾ ਇਹ ਜੀ ਪੀ ਐਸ ਲਾਉਣ ਲੱਗੇ ਆ ਨਾ ਉਹਦੇ ਵਿੱਚ ਬਹੁਤ ਜ਼ਿਆਦਾ ਫੀਚਰ ਆ, ਕੀਲਾ, ਕਨਾਲਾਂ, ਵਿੱਘੇ, ਬਿਸਵੇ, ਸਾਰਾ ਕੁਛ ਇਹ ਦੱਸੂਗਾ ਨਾ।
ਹਾਂਜੀ ਹਾਂ।
ਇਹ ਚੀਜ਼ ਦਾ ਬਹੁਤ।
ਬਾਕੀ ਸਰ ਆਪਣੀ ਐਮ ਐਸ ਐਨ ਇੰਜੀਨੀਅਰਿੰਗ ਗੁਰਦਿਆਲਪੁਰੀ ਆਪਣਾ ਪੇਜ ਹੈ। ਆਪਾਂ ਨੇ four by four, G P S, A C cabin ਤੇ ਹੋਰ ਮੇਰਾ ਵੀਰ ਮਸ਼ੀਨ ਰਿਲੇਟਡ ਕੋਈ ਚੀਜ਼ ਤੁਹਾਡੇ ਜਿਹੜੀ ਕਿਸੇ ਵੀ ਚੀਜ਼ ਦੀ ਕੋਈ ਰਿਲੇਟਡ ਤੁਸੀਂ ਕੰਮ ਕਰਾਉਣਾ, ਆਪਣੇ ਪੇਜ ਨੂੰ ਇੱਕ ਵਾਰੀ ਤੁਸੀਂ ਚੈੱਕ ਕਰਕੇ ਦੇਖ ਸਕਦੇ ਹੋ ਕਿਹੜੇ ਕਿਹੜਾ ਆਪਾਂ ਕੰਮ ਕਰਦੇ ਹਾਂ। ਤੁਹਾਡੇ ਘਰੇ ਬੈਠਾ ਤਸੱਲੀ ਬਖਸ਼ ਕੰਮ, ਨਿੰਦਰ ਵੀਰ, ਤਸੱਲੀ ਬਖਸ਼, ਕੋਈ ਦਿੱਕਤ।
ਹਾਂ ਠੀਕ ਆ ਬਾਈ ਪ੍ਰਵੀਨ, thank you. ਹੁਣ ਨੈਕਸਟ ਵੀਡੀਓ 'ਚ ਤੇਰਾ ਵੀਡੀਓ ਥੋੜੀ ਜਿਹੀ ਲੰਬੀ ਹੋਣ ਕਰਕੇ ਨਾ ਗਾਹਾਂ ਵਾਲੀ ਵੀਡੀਓ 'ਚ ਤੁਹਾਨੂੰ ਜ਼ਰੂਰ ਦਿਖਾਉਂਦੇ ਆ ਵੀ ਜਿਹੜਾ ਇਹ ਸਵਰਾਜ ਇਕਿਆਸੀ ਸੌ ਮਾਡਲ ਦਾ ਨਾ ਬਾਈ ਨੇ ਫੋਰ ਵੀਲ ਲਾਇਆ।
ਠੀਕ ਹੈ ਜੀ, ਮਿਹਰਬਾਨੀ।
ਬਾਕੀ ਜਿਹੜੀ ਬਾਈ ਨੇ ਬੇਨਤੀ ਜ਼ਰੂਰ ਕਰੀ ਆ ਨਾ ਵੀ ਬੁਕਿੰਗ ਦਾ ਸਮਾਂ ਹੁਣ ਬੁਕਿੰਗ ਓਪਨ ਆ ਕਹਿੰਦੀ ਹੈ ਜਿਵੇਂ ਹਨਾ।
ਹਾਂ, ਹੁਣ ਸਰ ਓਪਨ ਹੈ।
ਹਾਂ, ਫਿਰ ਮਹੀਨੇ ਦੋ ਮਹੀਨੇ ਤੱਕ ਜਿਹੜੀ ਹੋ ਜਾਣੀ ਫੁੱਲ।
ਨਹੀਂ ਸਰ, ਚਲੋ ਪਰ ਉਹ ਚੰਗਾ ਲੱਗਦਾ ਕਿਸੇ ਨੂੰ ਜਵਾਬ ਦੇਣਾ, ਦੇਖੋ ਸਰ ਸਾਨੂੰ ਵੀ ਵਧੀਆ ਲੱਗਦਾ।
ਹਾਂ ਨਹੀਂ ਹਾਂ ਚਲੋ ਕੋਈ ਵੀ ਬੰਦਾ ਹਨਾ, ਹਰੇਕ ਬੰਦੇ ਦਾ ਦਿਲ ਹੁੰਦਾ ਵੱਧ ਤੋਂ ਵੱਧ ਮੈਂ ਕੰਮ ਕਰਾਂ, ਪਰ ਜਦੋਂ ਹੱਦ ਤੋਂ ਵੱਧ ਹੋ ਜਾਵੇ ਫੇਰ ਥੋੜਾ ਜਿਹਾ ਹੋ ਜਾਂਦਾ ਔਖਾ।
ਹਾਂਜੀ ਜੀ ਸਰ,
ਚਲੋ ਠੀਕ ਆ ਪ੍ਰਵੀਨ ਬਾਈ, ਸ਼ੁਕਰੀਆ।
ਹਾਂਜੀ ਹਾਂਜੀ ਠੀਕ ਹੈ ਸਰ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਬਾਕੀ ਸਵਰਾਜ ਹੈ ਨਾ ਇਕਾਨਵੇਂ ਮਾਡਲ ਤੇ ਜਿਹੜਾ ਹਿੱਸਾ ਇਹਨਾਂ ਨੇ ਲਾਇਆ, ਇਹ ਵੀ ਤੁਹਾਨੂੰ ਹਨਾ ਜ਼ੋਰ ਚੱਲਦੀ ਐਕਸਲ ਕੱਢ ਕੇ ਜ਼ੋਰ ਬਣਾਏਗਾ।
ਮੈਂ ਕਹਿੰਦਾ ਟੈਨਸ਼ਨ ਨਾ ਕਰੋ, ਕੱਦੂ ਖੜਾ ਪਾਵਾਂਗੇ ਆਪਾਂ ਫਿਰ ਉਦੋਂ।
ਠੀਕ ਆ, ਤੂੰ ਪਿਛਲੇ ਟਾਇਰਾਂ ਤੇ ਜਿਹੜਾ ਨਾ ਪੂਰੀ। <laughs> ਠੀਕ ਆ ਬਾਈ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਪ੍ਰਵੀਨ, ਸਤਿ ਸ੍ਰੀ ਅਕਾਲ।
ਮੈਂ ਕਹਿੰਦਾ ਠੀਕ ਹੈ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।